ਰਾਜਪੁਰੇ ਦੀ ਆਪਣੀ ਸਿੰਗਰ ਹੈ ਮਿਸ ਪੂਜਾ, ਕਾਫੀ ਹਿੱਟ ਹੋਈ ਸੀਗੀ, ਹੈ ਨਾ? ਤੇ ਗੁਲਾਬ ਨਗਰ ਉਹਨਾਂ ਦਾ ਰਿਹਾਇਸ਼ ਵੀ ਹੈ। ਤੇ ਕਿੱਦਾਂ ਲੱਗਦਾ ਹੈ ਜਦ ਆਪਣੇ ਸ਼ਹਿਰ ਦੇ ਕਿਸੇ ਬੰਦੇ ਨੂੰ ਇੰਨਾ ਹਿੱਟ ਦੇਖਦੇ ਹੋ, ਮਤਲਬ ਕਿ ਹਾਂ ਵੀ ਸਾਡੇ ਸ਼ਹਿਰ ਦੀ ਹੈ ਇਹ, ਮੈਂ ਵੀ ਉਸ ਮੁਕਾਮ ਤੇ ਪਹੁੰਚ ਕੇ ਦਿਖਾਵਾਂਗਾ?
ਹਾਂ, ਬਹੁਤ ਪ੍ਰਾਊਡ ਫੀਲ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਬ్రో।
ਔਰ ਅ, ਤੁਸੀਂ ਸ਼ੋਅ ਦੇ ਵਿੱਚ ਜਾਣ ਨੂੰ ਲੇਟ ਹੋ ਰਹੇ ਹੋ ਤੇ ਆਡੀਅੰਸ ਕਹਿੰਦੀ ਸਾਡੇ ਨਾਲ ਫੋਟੋ ਖਿਚਾਓ, ਸਾਨੂੰ ਆਟੋਗ੍ਰਾਫ ਦਿਓ, ਫਿਰ ਤੁ- ਤੁਹਾਡੇ ਕੀ ਹੋਏਗਾ ਉਸ ਟਾਈਮ?
ਹੂੰ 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 ਕੋਈ ਨਹੀਂ, ਦਸ ਪੰਦਰਾਂ ਮਿੰਟ ਵੇਟ ਕਰ ਲਾਂਗੇ, ਕੋਈ ਦਿੱਕਤ ਨਹੀਂ ਹੈ। ਦਸ ਪੰਦਰਾਂ ਮਿੰਟ ਸ਼ੋਅ ਲੇਟ ਹੋ ਜਾਏਗਾ, ਕੋਈ ਫਰਕ ਤਾਂ ਨਹੀਂ ਪੈਣ ਲੱਗਿਆ।
ਕੁਝ ਆਡੀਅੰਸ ਦੇ ਪਿੱਛੇ ਇੰਨੀ ਸਾਰੀ ਆਡੀਅੰਸ ਵੀ ਤਾਂ ਵੇਟ ਕਰ ਰਹੀ ਹੈ ਨਾ।
ਕੋਈ ਨਹੀਂ, ਜਿਹੜੇ ਉਹ ਸਭ ਸਭ ਲਈ ਬਰਾਬਰ ਹੈ, ਕੋਈ ਇਸ਼ੂ ਨਹੀਂ ਹੈ।
ਸੌਂਗ
ਦਸ ਪੰਦਰਾਂ ਮਿੰਟ 'ਚ ਸ਼ੋਅ ਲੇਟ ਵੀ ਹੋ ਜਾਏਗਾ, ਕੋਈ ਦਿੱਕਤ ਨਹੀਂ ਹੈ।
ਤੁਸੀਂ ਅ, ਸਿੱਧੂ ਮੂਸੇਵਾਲੇ ਜੀ ਦੀ ਗੱਲ ਕੀਤੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਵੀ ਜਿੱਦਾਂ ਉਹਨਾਂ ਦੀ ਮਦਰ ਵੀ ਕਹਿੰਦੇ ਆ, ਫਾਦਰ ਵੀ ਕਹਿੰਦੇ ਆ ਕਿ ਸਾਡਾ ਮੁੰਡਾ ਪਹਿਲਾਂ ਜਿੱਦਾਂ ਸੀਗਾ ਉਹ ਠੀਕ ਸੀਗਾ, ਕਾਮਯਾਬ ਹੋਇਆ ਤਾਂ ਤਾਂ ਸਾਡੇ ਤੋਂ ਦੂਰ ਚਲਾ ਗਿਆ?
ਹਾਂ, ਆਡੀਅੰਸ ਦਾ ਰਿਸਪੌਂਸ ਬਹੁਤ ਅੱਛਾ ਹੈ ਔਰ ਜਿਹੜੇ ਲਵਰਸ ਨੇ ਸਾਡੇ ਬੜਾ ਪਿਆਰ ਦੇ ਰਹੇ ਨੇ। ਪਿੱਛੇ ਵੀ ਅਸੀਂ ਪੰਜਾਬੀ Song ਕੀਤਾ ਲੈਵਲ ਹੈ ਨਾ, ਉਸ ਨੂੰ ਬੜਾ ਪਿਆਰ ਦਿੱਤਾ ਲੋਕਾਂ ਨੇ। ਇਵਨ ਕਿ ਕਈਆਂ ਨੇ ਬਾਈ ਥਰੂ ਫੋਨ ਦੇ ਥਰੂ ਕੀਤਾ, ਕਈ ਮਿਲ ਕੇ, ਕਈ ਇੱਦਾਂ ਦਾ, ਤਾਂ ਬਹੁਤ ਗੁੱਡ ਰਿਸਪੌਂਸ ਰਿਹਾ ਉਹਨੂੰ ਦੇਖਦੇ ਹੋਏ। ਸਰਕਮਸਟੈਂਸਿਸ ਇੱਦਾਂ ਸੀਗੇ ਕਿ ਲਾਈਫ ਦੇ ਵਿੱਚ ਬਿਨਾਂ ਪੈਸੇ ਵੀ ਕੁਝ ਚੱਲਦਾ ਨਹੀਂ ਹੈ ਨਾ, ਤਾਂ ਸਾਨੂੰ ਬਿਜ਼ਨਸ ਦੇ ਵਿੱਚ ਕਨਵਰਟ ਹੋਣਾ ਪਿਆ ਸੀ। ਮੈਨੂੰ ਉਸ ਸਮੇਂ ਜਿਹੜੀ ਪ੍ਰਾਇਓਰਿਟੀ ਸੀ ਉਹ ਸੀ ਕਿ ਹਾਲ ਫਿਲਹਾਲ ਦੀ ਰੋਟੀ ਨੂੰ ਕਿਵੇਂ ਕੀਤਾ ਜਾਏ, ਹੈ ਨਾ। ਤਾਂ ਉਸ ਚੱਕਰ ਦੇ ਵਿੱਚ ਜਿਹੜਾ ਹੈਗਾ ਕਿ ਮੇਰੀ ਜਿਹੜੀ ਸਿੰਗਿੰਗ ਹੈ, ਜੋ ਮੇਰਾ ਸ਼ੌਂਕ ਵੀ ਬਹੁਤ ਹੈ ਨਾ, ਉਹਨੂੰ ਡਿਸਕੰਟੀਨਿਊ ਹੋ ਗਿਆ। ਦੇਖੋ, ਮੈਂ ਵੀ ਹੋਰ ਕਾਫੀ ਲੋਕਾਂ ਦੇ ਵਾਂਗੂ ਬਚਪਨ ਤੋਂ ਅਸੀਂ ਵੀ ਸ ਗਰੀਬ ਫੈਮਿਲੀ ਤੋਂ ਹੀ ਬਿਲੋਂਗ ਕਰਦੇ ਸੀ, ਨਾ, ਮਿਡਲ ਕਲਾਸ ਫੈਮਿਲੀ ਤੋਂ ਹੀ ਬਿਲੋਂਗ ਕਰਦੇ ਹਾਂ। ਬਚਪਨ ਤੋਂ ਬਹੁਤ ਗਰੀਬੀ ਦੇਖੀ। ਮੈਂ ਤਾਂ ਸ਼ਾਇਦ ਉਦੋਂ ਪੰਜਵੀਂ ਪੜ੍ਹਦਾ ਸੀ, ਜਿੱਧਰ ਤੱਕ ਮੈਨੂੰ ਹੋਸ਼ ਦਾ ਧਿਆਨ ਹੈ ਨਾ, ਜਿੱਥੋਂ ਹੋਸ਼ ਸੰਭਾਲੀ ਹੋਈ ਹੈ, ਮੈਂ ਉਦੋਂ ਤੋਂ ਕੰਮ ਕਰਦਾ ਆ ਰਿਹਾ। ਅਗਰ ਮੈਂ ਆਪਣੀ ਲਾਈਫ ਦੇ ਵਿੱਚ ਪੂਰੀ ਜਰਨੀ ਦੇਖਾਂ ਤਾਂ ਡੇ ਵਨ ਤੋਂ ਲੈ ਕੇ ਅੱਜ ਤੱਕ ਵੀ ਅਸੀਂ ਸਟਿਲ ਵੀ ਅੱਜ ਅਸੀਂ ਕਹੀਏ ਤਾਂ ਅਸੀਂ ਅੱਜ ਵੀ ਸਟਰਗਲ ਕਰ ਰਹੇ ਹਾਂ, ਹੈ ਨਾ ਹੈ ਨਾ। ਤਾਂ ਉਹਨਾਂ ਨੂੰ ਕਰਦੇ ਕਰਦੇ ਕਿ ਇਨਸਾਨ ਨੂੰ ਸਭ ਤੋਂ ਪਹਿਲਾਂ ਇੱਕ ਅੱਛਾ ਇਨਸਾਨ ਹੋਣਾ ਜ਼ਰੂਰੀ ਹੈ, ਜੋ ਕਿ ਲੋਕੀ ਭੁੱਲਦੇ ਜਾ ਰਹੇ ਹੈ, ਜੋ ਕਿ ਇੱਕ ਜ਼ਰੂਰੀ ਫਾਊਂਡੇਸ਼ਨ ਹੀ ਉਹੀ ਹੈ।
ਬਿਲਕੁਲ।
ਅਗਰ ਤੁਹਾਡੇ ਅੰਦਰ ਸੱਚਾਈ ਹੈ, ਅਗਰ ਤੁਸੀਂ ਸੱਚੇ ਇਨਸਾਨ ਹੋ, ਤੁਸੀਂ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਉੱਥੇ ਪਹੁੰਚ ਜਾਓਗੇ। ਤੇ ਆਪਾਂ ਇਵੇਂ ਕਹੀਏ ਬਹੁਤਾਂ ਦਾ ਪਿਆਰ ਮਿਲਣਾ ਸ਼ੁਰੂ ਹੋ ਚੁੱਕਿਆ। ਮੈਂ ਕਿੱਥੇ ਜਾਊਨਾ, ਕਿੱਥੇ ਵੀ ਜਾਂਦਾ ਨਾ, ਤੇ ਉਹ ਜਦੋਂ ਉਹਨਾਂ ਨਾਲ ਗੱਲ ਕਰਦੇ ਆ ਕਿ ਹਾਂ ਯਾਰ ਅਸੀਂ ਇੱਦਾਂ ਇੱਦਾਂ ਹੈ ਨਾ, ਪੰਜਾਬ ਤੋਂ ਆਏ ਹਾਂ, ਪੰਜਾਬ ਦੇ ਸ਼ਹਿਰ ਰਾਜਪੁਰਾ ਤੋਂ ਆਏ ਹਾਂ।
ਮੈਂ ਤੁਹਾਨੂੰ ਨਰਿੰਦਰ ਚੰਚਲ ਜੀ ਦੀ ਗੱਲ ਦੱਸਾਂ। ਨਰਿੰਦਰ ਚੰਚਲ ਜੀ ਨੇ ਨਾ ਇੱਕ ਗਾਣਾ ਗਾਇਆ ਸੀਗਾ ਅ, ਦਾਰੂ ਦੇ ਉੱਤੇ, ਬੜਾ ਹਿੱਟ ਸੀਗਾ ਗਾਣਾ। ਉਸ ਤੋਂ ਬਾਅਦ ਉਹਨਾਂ ਨੇ ਸਾਰੇ ਮਾਤਾ ਦੇ ਗਾਣੇ ਗਾਏ ਆ ਤੇ ਉਸ ਤੋਂ ਵੀ ਜ਼ਿਆਦਾ ਹਿੱਟ ਹੋਏ ਆ, ਹੈ ਨਾ?
ਹੂੰ
ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਜ਼ਿੰਦਗੀ ਦਾ ਬਹੁਤ ਵੱਡਾ ਰਿਸਕ ਲਿੱਤਾ, ਇੱਕਦਮ ਚੇਂਜ?
ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ Pardeep Choudhary ਤੇ ਤੁਸੀਂ ਦੇਖ ਰਹੇ ਹੋ Face to Face with Pardeep Choudhary. ਅੱਜ ਸਾਡੇ ਨਾਲ ਇੱਕ ਇਹੋ ਜਿਹੇ ਸ਼ਖਸ ਮੌਜੂਦ ਨੇ ਜਿਨ੍ਹਾਂ ਨੇ ਆਪਣੀ ਸਿੰਗਿੰਗ ਦੀ ਸ਼ੁਰੂਆਤ ਜਿਹੜੀ ਭਗਤੀ ਭਰੇ ਗਾਣਿਆਂ ਨਾਲ ਕੀਤੀ ਤੇ ਆਪਣੀ ਜ਼ਿੰਦਗੀ ਦਾ ਇੱਕ ਇਹੋ ਜਿਹਾ ਗਾਣਾ, ਇਹੋ ਜਿਹਾ ਚੇਂਜ ਕੀਤਾ। ਇਹਨਾਂ ਦੇ ਘੱਟੋ ਘੱਟ ਪੰਦਰਾਂ ਤੋਂ ਵੀਹ ਟਰੈਕਸ ਆ ਚੁੱਕੇ ਨੇ ਜਿਹੜੇ ਭਗਤੀ ਭਰੇ ਗਾਣਿਆਂ ਨਾਲ ਕੀਤੇ ਆ। ਤੁਸੀਂ ਇਹਨਾਂ ਨੂੰ ਫੇਸਬੁੱਕ ਤੇ ਵੀ ਦੇਖਿਆ ਹੋਣਾ, ਆਪਣੀ ਮਸਤੀ 'ਚ ਮਸਤ, ਅ, ਜਿਹੜੇ ਤੁਸੀਂ ਸੁਣਿਆ ਕਿ ਵੀ ਗਾਣੇ ਗਾਉਂਦੇ ਆ, ਕਿਸੇ ਦੀ ਕੋਈ ਪਰਵਾਹ ਨਹੀਂ, ਕੋਈ ਟੈਨਸ਼ਨ ਨਹੀਂ, ਕੋਈ ਲੈਣੀ ਨਹੀਂ। ਅਸੀਂ ਇਹਨਾਂ ਤੋਂ ਇਸ ਗੱਲ ਦੀ ਵੀ ਅ, ਗੱਲ ਕਰਾਂਗੇ ਕਿ ਕਿਵੇਂ ਇਹ ਮਤਲਬ ਇਸ ਦੁਨੀਆ ਦੀ ਜਿਹੜੀ ਟੈਨਸ਼ਨ ਹੈ ਉਸ ਤੋਂ ਦੂਰ ਰਹਿੰਦੇ ਆ ਤੇ ਭਗਤੀ ਭਰੇ ਗਾਣਿਆਂ ਤੋਂ ਬਾਅਦ ਇੱਕਦਮ ਤੋਂ ਇਹਨਾਂ ਨੇ ਨਵਾਂ ਗਾਣਾ ਜਿਹੜਾ ਕੱਢਿਆ ਹੈ Back to Back, ਤੇ ਸਾਡੇ ਨਾਲ ਮੌਜੂਦ ਹੈ ਰਾਹੁਲ ਥਰੇਜਾ ਜੀ। ਰਾਹੁਲ ਜੀ, ਇੰਨੇ ਗਾਣੇ ਕੱਢਣ ਤੋਂ ਬਾਅਦ ਭਗਤੀ ਭਰੇ ਅਚਾਨਕ ਤੋਂ ਤੁਸੀਂ ਚੇਂਜ ਕੀਤਾ ਹੈ, ਕਿਆ ਤੁਹਾਡੀ ਜਿਹੜੀ ਭਗਤੀ ਭਰੇ ਗਾਣਿਆਂ ਦੀ ਆਡੀਅੰਸ ਹੈ ਉਹਨਾਂ ਨੇ ਤੁਹਾਨੂੰ ਕਿਹਾ ਸੀ ਇਸ ਚੇਂਜ ਨੂੰ ਕਰਨ ਲਈ, ਜਾਂ ਤੁਹਾਡਾ ਸ਼ੁਰੂ ਤੋਂ ਵਿਚਾਰ ਸੀਗਾ ਕਿ ਵੀ ਮੈਂ ਥੋੜ੍ਹੇ ਜਿਹੇ ਪਹਿਲਾਂ ਗਾਣੇ ਭਗਤੀ ਭਰੇ ਕੱਢਾਂਗਾ, ਉਸ ਤੋਂ ਬਾਅਦ ਮੈਂ ਅਚਾਨਕ ਤੋਂ ਇੱਕਦਮ ਟਰੈਕ ਚੇਂਜ ਕਰਾਂਗਾ?
ਨਹੀਂ, ਐਸਾ ਮੇਰੀ ਕੋਈ ਵੈਸੇ ਪਲੈਨਿੰਗ ਨਹੀਂ ਸੀ, ਬਟ ਲੇਕਿਨ ਜਿਹੜੇ ਸਾਡੇ ਲਿਸਨਰਸ ਹੈ, ਜਿਹੜੇ ਕੁਛ ਜਿਹੜੇ ਸਾਡੇ ਲਵਰਸ ਹੈ ਨਾ, ਉਹਨਾਂ ਨੇ ਸਾਨੂੰ ਮੈਨੂੰ ਰਿਕਮੈਂਡ ਕੀਤਾ ਕਿ ਹਾਂ ਯਾਰ, ਆਪਾਂ ਨੂੰ ਨਾਲ ਨਾਲ ਜਿਹੜੇ ਨੇ ਪੰਜਾਬੀ ਜਾਂ ਹਿੰਦੀ Song ਕਰਨੇ ਚਾਹੀਦੇ ਹੈ। ਔਰ ਜਿਹੜੇ ਮੇਰੇ ਮਿਊਜ਼ਿਕ ਡਾਇਰੈਕਟਰ ਹੈ ਨਾ, ਉਹਨਾਂ ਨੇ ਮੈਨੂੰ ਰਿਕਮੈਂਡ ਕੀਤਾ ਕਿ ਹਾਂ, ਆਪਾਂ ਨੂੰ ਉਸ ਫੀਲਡ ਦੇ ਵਿੱਚ ਵੀ ਟਰਾਈ ਕਰਨਾ ਚਾਹੀਦਾ ਹੈ।
ਹੁਣ ਅੱਗੇ ਵੀ ਤੁਸੀਂ ਮਤਲਬ ਟਰੈਕ ਚੇਂਜ ਕਰੋਗੇ ਜਾਂ ਭਗਤੀ ਵਾਲੇ ਗਾਣੇ ਵੀ ਗਾਓਗੇ ਤੁਸੀਂ ਅੱਗੇ?
ਨਹੀਂ, ਦੋਨੋਂ ਰਹਿਣਗੇ।
ਤੁਹਾਡੀ ਆਡੀਓ ਆਡੀਅੰਸ ਦਾ ਰਿਐਕਸ਼ਨ ਕਿਆ ਹੈ? ਹਾਲੇ ਤੁ- ਤੁਹਾਡਾ ਗਾਣਾ ਰਿਲੀਜ਼ ਨਹੀਂ ਹੋਇਆ ਨਾ, ਪਰ ਤੁਸੀਂ ਫੇਸਬੁੱਕ ਵਗੈਰਾ ਤੇ ਪਾਤਾ ਕਿ ਵੀ ਤੁਸੀਂ ਇੱਕ ਨਵਾਂ ਗਾਣਾ ਨਵੇਂ ਅੰਦਾਜ਼ 'ਚ ਗਾ ਰਹੇ ਹੋ, ਤੇ ਆਡੀਅੰਸ ਕਿਆ ਕਹਿ ਰਹੀ ਹੈ ਤੁਹਾਨੂੰ?
ਹੂੰ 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 ਹਾਂ, ਆਡੀਅੰਸ ਦਾ ਰਿਸਪੌਂਸ ਬਹੁਤ ਅੱਛਾ ਹੈ ਔਰ ਜਿਹੜੇ ਲਵਰਸ ਨੇ ਸਾਡੇ ਬੜਾ ਪਿਆਰ ਦੇ ਰਹੇ ਨੇ। ਪਿੱਛੇ ਵੀ ਅਸੀਂ ਪੰਜਾਬੀ Song ਕੀਤਾ ਲੈਵਲ ਹੈ ਨਾ, ਉਸ ਨੂੰ ਬੜਾ ਪਿਆਰ ਦਿੱਤਾ ਲੋਕਾਂ ਨੇ। ਇਵਨ ਕਿ ਕਈਆਂ ਨੇ ਫੋ ਬਾਏ ਥਰੂ ਫੋਨ ਦੇ ਥਰੂ ਕੀਤਾ, ਕਈ ਮਿਲ ਕੇ, ਕਈ ਇੱਦਾਂ ਦਾ, ਤਾਂ ਬਹੁਤ ਗੁੱਡ ਰਿਸਪੌਂਸ ਰਿਹਾ। ਉਹਨੂੰ ਦੇਖਦੇ ਹੋਏ ਸਾਨੂੰ ਹੋਇਆ, ਸਾਨੂੰ ਥੋੜ੍ਹੀ ਹੋਰ ਜਿਹੜੀ ਹੈ ਮੋਟੀਵੇਸ਼ਨ ਮਿਲੀ ਕਿ ਹਾਂ ਯਾਰ, ਸਾਨੂੰ ਆਪਾਂ ਇਸ ਇੰਡਸਟਰੀ ਦੇ ਵਿੱਚ ਵੀ ਪੈਰ ਨੂੰ ਹੋਰ ਰੱਖਣਾ ਚਾਹੀਦਾ। ਤਾਂ ਅਸੀਂ ਜਿਹੜਾ ਹੈ ਆਪਣਾ ਨਿਊ Song ਜਿਹੜਾ ਹੈ, ਪੰਜਾਬੀ Song ਜਿਹੜਾ ਆਪਾਂ ਰਿਲੀਜ਼ ਕਰ ਰਹੇ ਹਾਂ, Back to Back ਉਹਨੂੰ ਲੈ ਕੇ ਆ ਰਹੇ ਹਾਂ।
ਸ਼ੁਰੂਆਤ ਕਿੱਦਾਂ ਕੀਤੀ ਤੁਸੀਂ ਗਾਣਿਆਂ ਦੀ? ਅਹ, ਕੋਈ ਤੁਹਾਡਾ ਗੁਰੂ, ਕਿਸੇ ਨੂੰ ਦੇਖ ਕੇ ਤੁਹਾਨੂੰ ਲੱਗਿਆ ਹੋਏ ਕਿ ਹਾਂ ਮੈਨੂੰ ਵੀ ਗਾਣਾ ਗਾਣਾ ਚਾਹੀਦਾ, ਜਾਂ ਬਚਪਨ ਤੋਂ ਹੀ?
ਹਾਂ, ਸਿੰਗਿੰਗ ਦਾ ਨਹੀਂ, ਸਿੰਗਿੰਗ ਦਾ ਐਕਚੁਅਲ 'ਚ ਮੈਨੂੰ ਬਚਪਨ ਤੋਂ ਹੀ ਵੈਸੇ ਬਹੁਤ ਸ਼ੌਂਕ ਰਿਹਾ ਸੀ, ਬਟ ਲੇਕਿਨ ਸਰਕਮਸਟੈਂਸਿਸ ਇੱਦਾਂ ਸੀਗੇ ਕਿ ਲਾਈਫ ਦੇ ਵਿੱਚ ਬਿਨਾਂ ਪੈਸੇ ਵੀ ਕੁਝ ਚੱਲਦਾ ਨਹੀਂ ਹੈ ਨਾ, ਤਾਂ ਸਾਨੂੰ ਬਿਜ਼ਨਸ ਦੇ ਵਿੱਚ ਕਨਵਰਟ ਹੋਣਾ ਪਿਆ ਸੀ। ਮੈਨੂੰ ਉਸ ਸਮੇਂ ਜਿਹੜੀ ਪ੍ਰਾਇਓਰਿਟੀ ਸੀ ਉਹ ਸੀ ਕਿ ਹਾਲ ਫਿਲਹਾਲ ਦੀ ਰੋਟੀ ਨੂੰ ਕਿਵੇਂ ਕੀਤਾ ਜਾਏ, ਹੈ ਨਾ। ਤਾਂ ਉਸ ਚੱਕਰ ਦੇ ਵਿੱਚ ਜਿਹੜਾ ਹੈਗਾ ਕਿ ਮੇਰੀ ਜਿਹੜੀ ਸਿੰਗਿੰਗ ਹੈ, ਜੋ ਮੇਰਾ ਸ਼ੌਂਕ ਵੀ ਬਹੁਤ ਹੈ ਨਾ, ਉਹਨੂੰ ਡਿਸਕੰਟੀਨਿਊ ਹੋ ਗਿਆ। ਅਤੇ ਲਾਸਟ ਟੂ ਇਅਰਸ ਦੀ ਪਹਿਲਾਂ ਦੀ ਗੱਲ ਹੈ, ਮੈਂ ਤੁਹਾਨੂੰ ਗੱਲ ਕਰਦਾ, ਉਹ ਵੀ ਕਿੱਥੋਂ ਕਿੱਥੋਂ ਆਇਆ ਇਹ, ਹੈ ਨਾ, ਕਿੱਥੋਂ ਆਇਆ। ਤਾਂ ਉਦੋਂ ਸ਼੍ਰੀ ਹਨੂੰਮਾਨ ਜੀ ਦਾ ਬਰਥਡੇ ਸੀ, ਹੈ ਨਾ, ਜਨਮ ਉਤਸਵ ਸੀ, ਅਤੇ ਉਦੋਂ ਬੈਠੇ ਸੀ ਅਤੇ ਮੈਂ ਕਿਸੇ ਸਿੰਗਰ ਨੂੰ ਕਾਲ ਕੀਤੀ, ਮੈਂ ਕਿਹਾ ਯਾਰ ਬ్రో, ਆਪਾਂ ਇਵੇਂ ਕੀਰਤਨ ਕਰਨਾ ਅਤੇ ਤੂੰ ਆ ਜਾਈਂ, ਹੈ ਨਾ। ਅਤੇ ਉਹਨੇ ਕਿਹਾ ਕਿ ਭਾਅ ਜੀ ਮੈਂ ਨਹੀਂ ਆਊਂਗਾ।
ਤਾਂ ਉੱਥੋਂ ਮੈਨੂੰ ਹੋਇਆ, ਮੈਂ ਉੱਥੋਂ ਸ਼੍ਰੀ ਹਨੂੰਮਾਨ ਜੀ ਨੂੰ ਕਿਹਾ, ਮੈਂ ਕਿਹਾ ਹਰਦੇਵ ਪਹਿਲਾਂ ਆਪਾਂ ਬਾਬਾ ਆਪਾਂ ਕਰਦੇ ਸੀਗੇ, ਹੈ ਨਾ, ਕਰ ਲੈਂਦੇ ਸੀ ਵੀ ਐਟਲੀਸਟ ਮੁਹਤਾਜੀ ਤਾਂ ਕਿਸੇ ਦੀ ਨਹੀਂ ਸੀਗੀ।
ਹੂੰ
ਤਾਂ ਉੱਥੋਂ ਉਹ ਹਿੱਟ ਹੋਇਆ ਵੀ ਹਾਂ ਯਾਰ, ਆਪਾਂ ਨੂੰ ਕਰਨਾ ਚਾਹੀਦਾ। ਤਾਂ ਉੱਥੇ ਮੈਨੂੰ ਉਸ ਪਰਮਾਤਮਾ ਦੀ ਲਗਾ ਲਓ, ਹੈ ਨਾ, ਉਹਨਾਂ ਨੇ ਇੱਕ ਆਵਾਜ਼ ਦਿੱਤੀ ਕਿ ਹਾਂ ਯਾਰ, ਆਪਾਂ ਨੂੰ ਕਰਨਾ ਚਾਹੀਦਾ। ਤਾਂ ਉੱਥੋਂ ਮੋਟੀਵੇਸ਼ਨ ਆਈ, ਡੈਡੀਕੇਸ਼ਨ ਵੀ ਆਈ, ਤਾਂ ਉਸ ਤੋਂ ਬਾਅਦ ਲੱਗ ਗਏ।
ਹਰ ਇੱਕ ਕਾਮਯਾਬ ਆਦਮੀ ਦੀ ਨਾ ਇੱਕ ਸਟੋਰੀ ਹੁੰਦੀ ਹੈ ਪਿੱਛੇ। ਤੁਹਾਡਾ ਕਿੱਦਾਂ ਰਿਹਾ? ਮੇਰੀ ਫੈਮਿਲੀ ਕਿਹੋ ਜਿਹੀ ਸੀਗੀ, ਸਕੂਲਿੰਗ ਕਿਹੋ ਜਿਹੀ ਸੀਗੀ, ਕਿ ਮਤਲਬ ਘਰ ਦੇ ਹਾਲਾਤ ਕਿਹੋ ਜਿਹੇ ਸੀਗੇ?
ਹੂੰ ਹੂੰ
ਕਿ ਕਿਉਂਕਿ ਦੇਖੋ, ਸਭ ਤੋਂ ਪਹਿਲਾਂ ਰੋਟੀ, ਰੋਟੀ ਤੋਂ ਬਾਅਦ ਇਹੋ ਜਿਹੇ ਸ਼ੌਂਕ ਕਹਿ ਸਕਦੇ ਨਾ ਆਪਾਂ। ਸਿੰਗਿੰਗ ਤੁਹਾਡਾ ਸ਼ੌਂਕ ਹੈ, ਲੇਕਿਨ ਕੰਮ ਤੁਸੀਂ ਕੁਝ ਹੋਰ ਕਰਦੇ ਹੋ। ਇਹ ਸ਼ੌਂਕ ਹੈ ਤੁਹਾਡਾ, ਇਸ ਸ਼ੌਂਕ ਦੇ ਉੱਤੇ ਤੁਸੀਂ ਪੈਸਾ ਲਾ ਰਹੇ ਹੋ। ਕਹਿੰਦੇ ਕਿ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਹੁਣ ਇੱਕ ਟਰੈਕ 'ਤੇ ਕਿੰਨਾ ਪੈਸਾ ਲੱਗਦਾ ਹੈ ਤਾਂ ਤੁਸੀਂ ਜਾਣਦੇ ਹੋ, ਕਿਆ ਕਿਆ ਮੁਸ਼ਕਿਲਾਂ ਆਉਂਦੀਆਂ ਤੁਹਾਨੂੰ। ਕਿ ਤੁਹਾਡਾ ਮਤਲਬ ਸਟੋਰੀ ਕਿਆ ਹੈ, ਜੇ ਆਪਾਂ ਲੋਕਾਂ ਨੂੰ ਦੱਸਣਾ ਚਾਹੀਏ ਕਿ ਰਾਹੁਲ ਥਰੇਜਾ ਦੀ ਸਟੋਰੀ ਇਹ ਹੈ, ਇਹ ਸਟਰਗਲ ਇਹਨਾਂ ਨੇ ਕੀਤਾ।
ਦੇਖੋ, ਮੈਂ ਵੀ ਹੋਰ ਕਾਫੀ ਲੋਕਾਂ ਦੇ ਵਾਂਗੂ ਬਚਪਨ ਤੋਂ ਅਸੀਂ ਵੀ ਸ- ਗਰੀਬ ਫੈਮਿਲੀ ਤੋਂ ਹੀ ਬਿਲੋਂਗ ਕਰਦੇ ਸੀ, ਨਾ, ਮਿਡਲ ਕਲਾਸ ਫੈਮਿਲੀ ਤੋਂ ਹੀ ਬਿਲੋਂਗ ਕਰਦੇ ਹਾਂ। ਬਚਪਨ ਤੋਂ ਬਹੁਤ ਗਰੀਬੀ ਦੇਖੀ। ਮੈਂ ਤਾਂ ਸ਼ਾਇਦ ਉਦੋਂ ਪੰਜਵੀਂ ਪੜ੍ਹਦਾ ਸੀ, ਜਿੱਧਰ ਤੱਕ ਮੈਨੂੰ ਹੋਸ਼ ਦਾ ਧਿਆਨ ਹੈ ਨਾ, ਜਿੱਥੋਂ ਹੋਸ਼ ਸੰਭਾਲੀ ਹੋਈ ਹੈ, ਮੈਂ ਉਦੋਂ ਤੋਂ ਕੰਮ ਕਰਦਾ ਆ ਰਿਹਾ। ਅਗਰ ਮੈਂ ਆਪਣੀ ਲਾਈਫ ਦੇ ਵਿੱਚ ਪੂਰੀ ਜਰਨੀ ਦੇਖਾਂ ਤਾਂ ਡੇ ਵਨ ਤੋਂ ਲੈ ਕੇ ਅੱਜ ਤੱਕ ਵੀ ਅਸੀਂ ਸਟਿਲ ਵੀ ਅੱਜ ਅਸੀਂ ਕਹੀਏ ਤਾਂ ਅਸੀਂ ਅੱਜ ਵੀ ਸਟਰਗਲ ਕਰ ਰਹੇ ਹਾਂ, ਹੈ ਨਾ, ਲਾਈਫ ਨੂੰ ਕਿ ਹਾਂ ਅਸੀਂ ਇੱਕ ਅੱਛੇ ਨੂੰ ਉੱਥੇ ਪਹੁੰਚ ਜਾਈਏ। ਐਂਡ ਡੇ ਵਨ ਤੋਂ ਅਸੀਂ ਬਸ ਲਗਾ ਲਓ ਕਿ ਹਾਂ ਵੀ ਬਚਪਨ ਤੋਂ ਲੈ ਕੇ ਹੁਣ ਤੱਕ ਬਹੁਤ ਗਰੀਬੀ ਦੇਖੀ, ਬਹੁਤ ਉਤਾਰ ਚੜਾਵ ਦੇਖੇ, ਉਤਾਰ ਤਾਂ ਮਤਲਬ ਚੜਾਵ ਤਾਂ ਕੀ ਦੇਖੇ, ਉਤਾਰ ਹੀ ਉਤਾਰ ਦੇਖੇ। ਅਤੇ ਫੈਮਿਲੀ ਦੀ ਗੱਲ ਕਰਾਂ, ਫੈਮਿਲੀ ਵੀ ਥੋੜ੍ਹੇ ਹੈ ਨਾ ਪੂਰੇ ਸੂਰੇ ਵਾਲੇ ਸੀਗੇ, ਤਾਂ ਉਹਨਾਂ ਦੀ ਸਪੋਰਟ ਸਦਾ ਰਹੀ ਹੈ ਮੈਨੂੰ। ਉਹਨਾਂ ਦੀ ਸਪੋਰਟ ਸਭ ਤੋਂ ਵੱਡੀ ਇਹੀ ਹੈ ਕਿ ਮੈਨੂੰ ਉਹਨਾਂ ਨੇ ਕਦੀ ਕਿਸੇ ਕੰਮ ਲਈ ਮਨਾ ਨਹੀਂ ਕੀਤਾ, ਆਸ਼ੀਰਵਾਦ ਦਿੱਤਾ ਹੋਇਆ।
ਆਸ਼ੀਰਵਾਦ।
ਅਤੇ ਮੇਰੇ ਮੇਰੇ ਲਈ ਤਾਂ ਬਹੁਤ ਵੱਡੀ ਸਪੋਰਟ ਹੈ ਇਹ। ਜਿਹਦੇ ਪੇਰੈਂਟਸ ਉਹਦੇ ਹੱਕ ਦੇ ਵਿੱਚ ਹੈਗੇ ਆ ਤਾਂ ਮੇਰੇ ਲਈ ਤਾਂ ਹੈਗਾ ਹੀ ਹੈ ਨਾ। ਤਾਂ ਆਪਾਂ ਕਦੀ ਹਮੇਸ਼ਾ ਇੱਕੋ ਹੀ ਚੀਜ਼ ਰੱਖੀ ਕਿ ਮਿਹਨਤ ਦੇ ਵਿੱਚ ਮਿਹਨਤ ਦੇ ਵਿੱਚ ਵਿਸ਼ਵਾਸ ਰੱਖਿਆ, ਕਦੀ ਰੁਕੇ ਨਹੀਂ ਆਪਾਂ, ਹੈ ਨਾ। ਅਗਰ ਚੌਵੀ ਘੰਟੇ ਆਉਂਦੇ ਆ ਦਿਨ ਦੇ ਵਿੱਚ, ਮੈਂ ਸ਼ਾਇਦ ਅਠਾਰਾਂ ਅਠਾਰਾਂ ਘੰਟੇ ਕੰਮ ਕਰਦਾ, ਅੱਜ ਵੀ ਮੈਂ ਕਰਦਾ। ਉਦੋਂ ਤੋਂ ਲੈ ਕੇ ਇੱਕ ਹੈਬਿਟ ਬਣ ਗਈ ਹੈ ਕੰਮ ਕਰਨ ਦੀ, ਤਾਂ ਆਪਾਂ ਕਰਦੇ ਆ ਰਹੇ ਹਾਂ। ਤਾਂ ਕਹਿੰਦੇ ਨਾ, ਇਨਸਾਨ ਦੇ ਹੱਥ ਵਿੱਚ ਸਿਰਫ ਕਰਮ ਕਰਨਾ ਹੈ, ਤਾਂ ਮੇਰੇ ਹੱਥ ਵਿੱਚ ਸਿਰਫ ਕਰਮ ਕਰਨਾ ਹੈ, ਹੈ ਨਾ। ਫਲ ਦੀ ਇੱਛਾ ਮੈਂ ਨਾ ਮੈਂ ਤਾਂ ਨਾ ਪਹਿਲਾਂ ਕਰਦਾ ਸੀ ਅਤੇ ਨਾ ਅੱਜ ਕਰਦਾ। ਅਤੇ ਅੱਜ ਮੈਂ ਗੱਲ ਕਰਾਂ, ਅੱਜ ਤਾਂ ਬਹੁਤ ਫਿਰ ਵੀ ਉਸ ਪਰਮ ਪਿਤਾ ਪਰਮਾਤਮਾ ਦੀ ਬਹੁਤ ਕਿਰਪਾ ਹੈ। ਔਰ ਜਿਹਨੂੰ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਗਾਣੇ ਗਾਉਣ ਲੱਗ ਗਿਆ, ਮੇਰੇ ਤੋਂ ਤਾਂ ਗਵਾਏ ਜਾ ਰਹੇ ਹੈ, ਹੈ ਨਾ। ਉਹ ਚਾਹੁੰਦੇ ਆ ਤਾਂ ਮੈਂ ਇਸ ਇੰਡਸਟਰੀ ਦੇ ਵਿੱਚ ਆਇਆ, ਹੈ ਨਾ।
ਹੂੰ
ਜੇ ਲੈ ਕੇ ਆਏ ਨੇ ਤਾਂ ਬਹੁਤ ਅੱਛੇ ਜਗ੍ਹਾ 'ਤੇ ਪਹੁੰਚਾਉਣ ਵੀ ਜਾਏਗੇ। ਕਹਿੰਦੇ ਪਹੁੰਚਦੇ ਪਹੁੰਚਦੇ ਨਹੀਂ ਆ ਅਸੀਂ, ਮੈਂ ਪਹੁੰਚਣਾ ਨਹੀਂ ਹੈ, ਮੈਨੂੰ ਪਹੁੰਚਾਇਆ ਜਾਣਾ ਹੈ, ਤਾਂ ਉਹਦੇ ਵਿੱਚ ਉਹਦਾ ਬਹੁਤ ਵੱਡਾ ਹੱਥ ਹੈ, ਤਾਂ ਉਹ ਕਰਨਗੇ। ਔਰ ਰਹੀ ਗੱਲ ਗੁਰੂਦੇਵ ਦੀ, ਹੈ ਨਾ, ਮੇਰੇ ਸਪਿਰਚੁਅਲ ਗੁਰੂ ਰਹੇ, ਜਿਨ੍ਹਾਂ ਦੀ ਸ਼ਰਨ ਦੇ ਵਿੱਚ ਮੈਂ ਸੱਤ ਅੱਠ ਸਾਲ ਨੌ ਸਾਲ ਰਹੇ। ਮੈਂ ਉਹਨਾਂ ਕੋਲੋਂ ਆਪਣੀ ਜ਼ਿੰਦਗੀ ਦੇ ਵਿੱਚ ਵੈਲਿਊ ਸਿੱਖੀਆਂ ਕਿ ਇਨਸਾਨ ਦੇ ਅੰਦਰ ਕੀ ਵੈਲਿਊਜ਼ ਹੋਣੀਆਂ ਚਾਹੀਦੀਆਂ ਨੇ, ਹੈ ਨਾ। ਉਹ ਉਹਨਾਂ ਤੋਂ ਜਿਹੜੀ ਬੇਸਿਕ ਫੰਡਾਮੈਂਟਲਸ ਜਿਹੜੇ ਹੁੰਦੇ ਆ, ਉਹ ਮੇਰੇ ਕਲੀਅਰ ਸੀਗੇ, ਹੈ ਨਾ। ਤਾਂ ਉਹਨਾਂ ਨੂੰ ਕਰਦੇ ਕਰਦੇ ਕਿ ਇਨਸਾਨ ਨੂੰ ਸਭ ਤੋਂ ਪਹਿਲਾਂ ਇੱਕ ਅੱਛਾ ਇਨਸਾਨ ਹੋਣਾ ਜ਼ਰੂਰੀ ਹੈ, ਜੋ ਕਿ ਲੋਕੀ ਭੁੱਲਦੇ ਜਾ ਰਹੇ ਹੈ, ਜੋ ਕਿ ਇੱਕ ਜ਼ਰੂਰੀ ਫਾਊਂਡੇਸ਼ਨ ਹੀ ਉਹੀ ਹੈ।
ਬਿਲਕੁਲ।
ਅਗਰ ਤੁਹਾਡੇ ਅੰਦਰ ਸੱਚਾਈ ਹੈ, ਅਗਰ ਤੁਸੀਂ ਸੱਚੇ ਇਨਸਾਨ ਹੋ, ਤੁਸੀਂ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਉੱਥੇ ਪਹੁੰਚ ਜਾਓਗੇ।
ਸੋ ਮੈਂ ਉਸ ਚੀਜ਼ ਪੱਖੋਂ ਬਿਲਕੁਲ ਕਲੀਅਰ ਹਾਂ, ਹੈ ਨਾ? ਤਾਂ ਮੈਨੂੰ ਕੋਈ ਉਹਦੇ 'ਚ ਕੋਈ ਡਾਊਟ ਨਹੀਂ ਹੈ, ਹੈ ਨਾ? ਅਤੇ ਗੱਲ ਉਹੀ ਆ ਜਾਂਦੀ ਹੈ, ਹੈ ਨਾ, ਮੇਰੇ ਮਾਇੰਡ ਦੇ ਵਿੱਚ ਇਹ ਚੀਜ਼ ਕਲੀਅਰ ਹੈ ਕਿ ਆਪਾਂ ਨੇ ਕਰਮ ਕਰਨਾ ਹੈ। ਮੇਰੀ ਕਿਸੇ ਨਾਲ ਕੋਈ ਕੰਡੀਸ਼ਨ ਨਹੀਂ ਰਹਿੰਦੀ ਕਿ ਮੈਂ ਇਹ ਟਰੈਕ ਕਰੂੰਗਾ ਕਿ ਮੇਰਾ ਹਿੱਟ ਜਾਊਗਾ, ਕਿੱਦਾਂ ਜਾਊਗਾ, ਮੈਨੂੰ ਉਸ ਤੋਂ ਕ- ਕੀ ਰੈਵਨਿਊ ਆਏਗਾ। ਮੇਰਾ ਕਰਮ ਕੀ ਹੈ? ਮੇਰਾ ਕਰਮ ਇਹ ਹੈ ਕਿ ਮੈਂ ਅਸੀਂ ਉਸਨੂੰ, ਮੇਰਾ ਚਾਹੇ ਮੇਰੀ ਪੂਰੀ ਟੀਮ ਦਾ, ਸਾਡਾ ਇਹ ਰਹਿੰਦਾ ਕਿ ਅਸੀਂ ਉਸਨੂੰ ਅੱਛੀ ਤਰੀਕੇ ਨਾਲ, ਅੱਛੀ ਖੂਬੀ ਬਖੂਬੀ ਉਸਨੂੰ ਨਿਭਾਈਏ, ਪਲੇ ਕਰੀਏ। ਅਤੇ ਇੱਦਾਂ ਹੀ ਹੈ, ਬਸ ਅਸੀਂ ਕਰਦੇ ਜਾ ਰਹੇ ਹਾਂ। ਅਤੇ ਆਪਾਂ ਇਵੇਂ ਕਹੀਏ ਬਹੁਤਾਂ ਦਾ ਪਿਆਰ ਮਿਲਣਾ ਸ਼ੁਰੂ ਹੋ ਚੁੱਕਿਆ। ਮੈਂ ਕਿੱਥੇ ਜਾਊਂਗਾ, ਕਿੱਥੇ ਵੀ ਜਾਂਦਾ ਨਾ, ਅਤੇ ਉਹ ਜਦੋਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਹਾਂ ਯਾਰ ਅਸੀਂ ਇੱਦਾਂ ਇੱਦਾਂ ਹੈ ਨਾ, ਪੰਜਾਬ ਤੋਂ ਆਏ ਹਾਂ, ਪੰਜਾਬ ਦੇ ਸ਼ਹਿਰ ਰਾਜਪੁਰਾ ਤੋਂ ਆਏ ਹਾਂ ਔਰ ਮੇਰਾ ਇਹ ਪ੍ਰੋਫੈਸ਼ਨ ਹੈ, ਮੈਂ ਨਾਲ ਨਾਲ ਆਪਣੇ ਬਿਜ਼ਨਸ ਦੇ ਨਾਲ ਨਾਲ ਮੈਂ ਆਪਣਾ ਆਪਣੇ ਅੱਜ ਮੈਨੂੰ ਇੱਕ ਮੌਕਾ ਮਿਲਿਆ ਹੈ ਨਾ ਕਿ ਮੇਰਾ ਸ਼ੌਂਕ ਹੈ ਜਿਹੜਾ ਕਹਿੰਦੇ ਹੈ ਨਾ ਹੈ ਨਾ, ਅਤੇ ਆਫਟਰ ਆਫ the and ਸਭ ਨੇ ਇੱਥੋਂ ਚਲਿਓ ਜਾਣਾ, ਬਟ ਦੇਖੋ ਜ਼ਿੰਦਗੀ ਉਹ ਜਿਹੜੀ ਜੀ ਜਾਏ, ਹੈ ਨਾ।
ਹੂੰ
ਮੇਰੀ ਅੰਦਰੋਂ ਜੇ ਮੈਂ ਗੱਲ ਕਰਾਂ, ਮੈਨੂੰ ਬੜਾ ਮਜ਼ਾ ਆਉਂਦਾ। ਔਰ ਇੱਕ ਕਹਿੰਦੇ ਹੈ ਕਿ ਇੱਕ ਆਰਟਿਸਟ ਜਿਹੜਾ ਹੁੰਦਾ ਹੈ ਨਾ, ਆਪਾਂ ਚਲੋ ਹਜੇ ਤਾਂ ਅਸੀਂ ਸਿੱਖਣਾ ਸ਼ੁਰੂ ਕੀਤਾ ਹੈ ਨਾ, ਅਸੀਂ ਹੁਣ ਸਿੱਖਦੇ ਵੀ ਹਾਂ ਡੇਲੀ ਟੂ ਡੇਲੀ। ਅਤੇ ਕਹਿੰਦੇ ਹੈ ਕਿ ਇੱਕ ਆਰਟਿਸਟ ਜਦੋਂ ਇੱਕ ਸੰਗੀਤਕਾਰ ਹੁੰਦਾ ਹੈ, ਉਹ ਜਦੋਂ ਨੈਕਸਟ ਲੈਵਲ, ਜਦੋਂ ਉਹ ਪਰਮਾਤਮਾ ਦੇ ਉਹਦੀ ਜਿਹੜੀ ਆਵਾਜ਼, ਜੇਕਰ ਉਹਦਾ ਸਹੀ ਸੁਰ ਲੱਗ ਜੇ ਤਾਂ ਉਹਦੀ ਜਿਹੜੀ ਆਵਾਜ਼ ਉਹ ਪਰਮਾਤਮਾ ਤੱਕ ਪਹੁੰਚਦੀ ਹੈ। ਤਾਂ ਸਾਡੇ ਲਈ ਤਾਂ ਬਹੁਤ ਵੱਡੀ ਚੀਜ਼ ਹੈ, ਸਾਨੂੰ ਤਾਂ ਇੱਕ ਰਸਤਾ ਮਿਲਿਆ ਨਾ। ਮੇਰਾ ਏਜੰਡਾ ਕੀ ਹੈ? ਮੇਰਾ ਇਹ ਹੈ ਕਿ ਮੈਂ ਉਸ ਪਰਮਪਿਤਾ ਪਰਮਾਤਮਾ ਨੂੰ ਪਾਉਣਾ ਹੈ, ਉਹਦੀ ਭਗਤੀ ਵਿੱਚ ਮਗਨ ਰਹਿਣਾ ਹੈ। ਬਾਕੀ ਜਦੋਂ ਉਹ ਰਾਜੀ ਹੋ ਜਾਂਦੇ ਆ, ਜਦੋਂ ਤੁਹਾਡੀ ਸਰਕਾਰ ਤੁਹਾਡੇ ਨਾਲ ਰਾਜੀ ਹੈ, ਤਾਂ ਤਾਂ ਫਿਰ ਤਾਂ ਤੁਹਾਨੂੰ ਕਿਸੇ ਨੇ ਕੋਈ ਰੋਕ ਹੀ ਨਹੀਂ ਸਕਦਾ।
ਤੁਸੀਂ ਪੰਦਰਾਂ ਤੋਂ ਵੱਧ ਟਰੈਕ ਜਿਹੜੇ ਹੈਗੇ ਉਹ ਭਗਤੀ ਬਾਰੇ ਗਾਣਿਆਂ ਨਾਲ ਕੀਤੇ ਹੈ ਨਾ, ਤੇ ਕਾਮਯਾਬੀ ਰਹੇ ਹੋ ਤੁਸੀਂ। ਤੁਹਾਨੂੰ ਲੋਕ ਕਿਹੜੀ ਇਮੇਜ ਦੇ ਨਾਲ ਦੇਖਦੇ ਆ ਜਦ ਤੁਹਾਨੂੰ ਮਿਲਦੇ ਆ? ਜਿੱਦਾਂ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਰਾਮਾਇਣ, ਜਿਹੜੇ ਰਾਮ ਬਣੇ ਸੀਗੇ, ਉਹਨਾਂ ਨੇ ਰਾਮ ਚੰਦਰ ਜੀ ਬਣਨ ਤੋਂ ਬਾਅਦ, ਉਹਨਾਂ ਦਾ ਮੈਂ ਇੰਟਰਵਿਊ ਦੇਖ ਰਿਹਾ ਸੀ, ਉਹਨਾਂ ਨੇ ਦਾਰੂ, ਅੰਡਾ, ਮੀਟ, ਸ਼ਰਾਬ ਸਭ ਛੱਡਤਾ ਸੀਗਾ।
ਹੂੰ
ਉਹ ਕਹਿੰਦੇ ਮੈਨੂੰ ਇੰਨਾ ਮਤਲਬ ਵਧੀਆ ਰੋਲ ਮਿਲਿਆ, ਮੈਂ ਇਹਨੂੰ ਆਪਣੀ ਜ਼ਿੰਦਗੀ 'ਚ ਧਾਰਨ ਕਰਾਂਗਾ।
ਹੂੰ
ਤੁਹਾਨੂੰ ਕਿਹੜੀ ਇਮੇਜ 'ਚ ਦੇਖਦੇ ਆ ਲੋਕ?
ਇਮੇਜ ਮੈਂ ਤਾਂ ਤੁਹਾਨੂੰ ਦੱਸਿਆ ਨਾ ਵੀ ਹਾਂ, ਜਿਵੇਂ ਅਸੀਂ ਸਟਾਰਟਅਪ ਜਿਹੜਾ ਡਿਵੋਸ਼ਨਲ ਦੇ ਨਾਲ ਹੋਏ ਸੀਗੇ, ਹੈ ਨਾ, ਅੱਜ ਵੀ ਹੈਗਾ ਡਿਵੋਸ਼ਨਲ ਸੰਗੀਤ ਸਾਡੀ ਦੇਖੋ ਰੂਹ ਹੈ, ਹੈ ਨਾ। ਫਿਰ ਉਹਦੇ ਨਾਲ ਨਾ ਜਦੋਂ ਹੋਰ ਮਿਲੇ, ਤੁਹਾਨੂੰ ਦੱਸਿਆ ਵੀ ਆਲਰੇਡੀ ਮੈਂ ਦੱਸ ਵੀ ਚੁੱਕਿਆ ਕਿ ਹਾਂ, ਉਹਨਾਂ ਨੇ ਕਿਹਾ ਕਿ ਹਾਂ ਆਪਾਂ ਨੂੰ ਹੋਰ ਪੰਜਾਬੀ ਜਾਂ ਹਿੰਦੀ ਜਿਹੜੇ ਨੇ ਮਿਊਜ਼ਿਕ, ਆਪਾਂ ਨੂੰ ਉਹਦੇ 'ਚ ਵੀ ਟਰਾਈ ਕਰਨਾ ਚਾਹੀਦਾ ਹੈ ਨਾ, ਕਿਉਂਕਿ ਮਿਊਜ਼ਿਕ ਹੀ ਮਿਊਜ਼ਿਕ ਫੀਲਿੰਗਸ ਹੈ। ਤਾਂ ਉਹਦੇ ਨਾਲ ਕੀ ਹੈ ਕਿ ਹਾਂ ਵੀ ਤਾਂ ਸਾਨੂੰ ਹੋਇਆ ਵੀ ਉਹਨਾਂ ਨੇ ਸਾਨੂੰ, ਬਲਕਿ ਜਿਹੜੇ ਸਾਡੇ ਲਵਰਸ ਨੇ ਉਹਨਾਂ ਨੇ ਸਾਨੂੰ ਰਿਕਮੈਂਡ ਕੀਤਾ ਕਿ ਤੁਸੀਂ ਇਸ 'ਚ ਵੀ ਟਰਾਈ ਕਰੋ, ਤਾਂ ਅਸੀਂ ਉਹਦੇ ਵਿੱਚ ਵੀ ਟਰਾਈ ਕਰ ਰਹੇ ਹਾਂ।
ਮੈਂ ਤੁਹਾਨੂੰ ਨਰਿੰਦਰ ਚੰਚਲ ਜੀ ਦੀ ਗੱਲ ਦੱਸਾਂ। ਨਰਿੰਦਰ ਚੰਚਲ ਜੀ ਨੇ ਨਾ ਇੱਕ ਗਾਣਾ ਗਾਇਆ ਸੀਗਾ ਦਾਰੂ ਦੇ ਉੱਤੇ, ਬੜਾ ਹਿੱਟ ਸੀਗਾ ਗਾਣਾ। ਉਸ ਤੋਂ ਬਾਅਦ ਉਹਨਾਂ ਨੇ ਸਾਰੇ ਮਾਤਾ ਦੇ ਗਾਣੇ ਗਾਏ ਆ ਤੇ ਉਸ ਤੋਂ ਵੀ ਜ਼ਿਆਦਾ ਹਿੱਟ ਹੋਏ ਆ, ਹੈ ਨਾ?
ਹੂੰ
ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਜ਼ਿੰਦਗੀ ਦਾ ਬਹੁਤ ਵੱਡਾ ਰਿਸਕ ਲਿੱਤਾ ਇੱਕਦਮ ਚੇਂਜ?
ਜੇ ਮੈਂ ਗੱਲ ਕਰਾਂ ਇਹਦੇ 'ਚ ਵੀ ਪ੍ਰੇਰਿਤ ਮੈਂ, ਦੇਖੋ, ਮੇਰਾ ਮੰਨਣਾ ਇਹ ਹੈ, ਜ਼ਿੰਦਗੀ ਦੇ ਵਿੱਚ ਕੁਛ ਵੀ ਮੇਰੀ ਮਰਜ਼ੀ ਨਾਲ ਤਾਂ ਹੋ ਨਹੀਂ ਰਿਹਾ। ਮੈਂ ਤਾਂ ਆਲਰੇਡੀ ਕਈ ਵਾਰੀ, ਹਰ ਵਾਰੀ ਮੇਰੇ ਤੋਂ ਤਾਂ ਕਰਾਇਆ ਜਾ ਰਿਹਾ ਹੈ, ਹੈ ਨਾ? ਸੋ it ਮੇ ਜਦੋਂ ਜਦੋਂ ਗੱਲ ਆਈ ਸੀ, ਜਦੋਂ ਕਿ ਆਪਾਂ ਪੰਜਾਬੀ ਟਰੈਕ ਕਰਨਾ, ਮੈਂ ਇੱਕ ਮਹੀਨਾ ਕਾਫੀ ਆਪਣੇ ਆਪ ਨਾਲ ਜੱਦੋ ਜਹਿਦ ਮੇਰੀ ਆਪਸ 'ਚ ਬਹੁਤ ਰਹੀ ਖੁਦ ਨਾਲ, ਵੀ ਹਾਂ ਯਾਰ ਮੈਂ ਕਰਾਂ ਨਾ ਕਰਾਂ, ਕਰਾਂ ਨਾ ਕਰਾਂ। ਕਿਉਂ? ਕਿਉਂਕਿ ਮੈਨੂੰ ਹੁੰਦਾ ਹੈ ਨਾ ਵੀ ਹਾਂ ਵੀ ਮੈਨੂੰ ਇਹ ਨਹੀਂ ਹੈ ਕਿ ਹਾਂ ਵੀ ਲੋਕ ਕੀ ਕਹਿਣਗੇ, ਉਹਦੀ ਤਾਂ ਕਦੀ ਅਸੀਂ ਪਰਵਾਹ ਕੀਤੀ ਨਹੀਂ ਕਿ ਲੋਕ ਕੀ ਕਹਿਣਗੇ, ਹੈ ਨਾ?
ਹੂੰ
ਅਤੇ ਮੈਨੂੰ ਖੁਦ ਨਾਲ ਉਹ ਸੀ ਵੀ ਹਾਂ ਵੀ ਆਪਾਂ ਕਿੱਥੇ ਆਪਾਂ ਆਪਣੇ ਜ਼ਮੀਰ ਨੂੰ ਤਾਂ ਨਹੀਂ ਕਿੱਥੇ ਮਾਰ ਰਹੇ, ਤਾਂ ਆਪਾਂ ਕਿੱਥੇ ਕਿਸੇ ਮਤਲਬ ਉਸ ਕੋਈ ਕੰਪਰੋਮਾਈਜ਼ ਤਾਂ ਨਹੀਂ ਕਰ ਰਹੇ ਲਾਈਫ ਨੂੰ ਲੈ ਕੇ, ਮਤਲਬ ਲਾਈਫ ਨੂੰ ਲੈ ਕੇ ਨਹੀਂ, ਮੀਨਸ ਆਪਾਂ ਉਸ ਰੱਬ ਦੇ ਪ੍ਰਤੀ ਆਪਾਂ ਡਿਵੋਸ਼ਨਲ, ਮੈਂ ਜ਼ਿਆਦਾ ਮੇਰਾ ਵੀ ਬੜਾ ਰਹਿੰਦਾ ਹੈ ਕਿ ਹੈ ਨਾ। ਤਾਂ ਜਦੋਂ ਦੇਖਿਆ ਕਿ ਹਾਂ ਵੀ ਯਾਰ ਇਸ 'ਚ ਕੋਈ ਗਲਤ ਤਾਂ ਨਹੀਂ ਹੈ। ਗਲਤ ਉੱਥੇ ਹੋ ਜਾਂਦਾ ਕਿ ਆਪਾਂ ਕੋਈ ਗਲਤ ਚੀਜ਼ ਨੂੰ ਪ੍ਰਮੋਟ ਕਰ ਰਹੇ ਹਾਂ ਜਾਂ ਆਪਾਂ ਕੁਝ ਗਲਤ ਕਰ ਰਹੇ ਹਾਂ, ਫੁੱਫੜਤਾ ਫੈਲਾ ਰਹੇ ਹਾਂ, ਜਿਵੇਂ ਅੱਜ ਕੱਲ੍ਹ 'ਚ ਚੱਲਦਾ ਹੈ। ਸਾਡਾ ਆਉਣ ਵਾਲੇ ਟਾਈਮ 'ਚ ਕੋਈ ਇੱਦਾਂ ਦਾ ਕੋਈ ਇਰਾਦਾ ਵੀ ਨਹੀਂ ਹੈਗਾ, ਹੈ ਨਾ? ਤਾਂ ਮਾਰਕੀਟ ਨੂੰ ਵੀ ਦੇਖਦੇ ਹੋਏ ਤਾਂ ਲੱਗਿਆ ਕਿ ਹਾਂ ਇਸ 'ਚ ਕੋਈ ਗਲਤ ਨਹੀਂ ਹੈ। ਤਾਂ ਅਸੀਂ ਨਾਲ ਨਾਲ ਜਿਹੜੇ ਨੇ ਪਹਿਲਾਂ ਜਿਵੇਂ ਟਰੈਕ ਕੀਤਾ, ਪਿੱਛੇ ਸਾਡਾ ਟਰੈਕ ਆਇਆ ਸੀ ਓ ਮਾਈ ਦੇਸ਼ ਪ੍ਰਤੀ ਸੀ, ਉਹਨੂੰ ਵੀ ਬਹੁਤ ਲੋਕਾਂ ਨੇ ਪਿਆਰ ਦਿੱਤਾ, ਹੈ ਨਾ? ਫਿਰ ਪਿੱਛੇ ਲੈਵਲ ਨੂੰ ਟਾਈਮ ਵਾਲੀ ਘੜੀ, ਜਿਹਦੇ ਵਿੱਚ ਮੈਂ ਆਪਣੀ ਲਾਈਫ ਦੇ ਵਿੱਚ ਜਿਹੜੀ ਲੋਕਾਂ ਦੇ ਨਾਲ ਆਮ ਜ਼ਿੰਦਗੀ ਦੇ ਵਿੱਚ ਹੁੰਦਾ ਅਸੀਂ ਉਸ ਡਿਸਕ੍ਰਾਈਬ ਕੀਤਾ, ਹੈ ਨਾ? ਟਾਈਮ ਵਾਲੀ ਘੜੀ ਦੇ ਵਿੱਚ ਜਾਂ ਲੈਵਲ ਦੇ ਵਿੱਚ ਜਿਹੜੀ ਗੱਲ ਕੀਤੀ ਹੈ ਤਾਂ ਉਹ ਕੀਤੀ ਹੈ।
ਤੁਹਾਡੇ ਸਾਰੇ ਟਰੈਕਾਂ 'ਚ ਤੁਹਾਡਾ ਕਿਹੜਾ ਫੇਵਰੇਟ Song ਹੈ?
ਜੇ ਮੈਂ ਗੱਲ ਕਰਾਂ, ਦੇਖੋ ਮੇਰੇ ਤਾਂ ਸਾਰੇ ਫੇਵਰੇਟ ਹੈ।
ਫਿਰ ਵੀ ਜੇ ਇੱਕ ਤੁਸੀਂ ਚੁਣਨਾ ਚਾਹੋ, ਤੁਹਾਨੂੰ ਸਟੇਜ 'ਤੇ ਗਾਣ ਦਾ ਮੌਕਾ ਮਿਲਦਾ ਹੈ, ਠੀਕ ਹੈ, ਬਹੁਤ ਆਡੀਅੰਸ ਤੁਹਾਡੇ ਸਾਹਮਣੇ ਖੜਦੀ ਹੈ, ਜਿੱਦਾਂ ਤੁਸੀਂ ਦੇਖਿਆ ਸਿੰਗਰਸ ਵਗੈਰਾ ਕਰਦੇ, ਦਿਲਜੀਤ ਜੀ ਦਾ ਆਪਾਂ ਦੇਖ ਲਈਏ, ਤੁਸੀਂ ਕਿਹੜਾ ਗਾਣਾ ਗਾਓਗੇ ਉੱਥੇ?
ਜੇ ਮੈਂ ਅਗਰ ਡਿਵੋਸ਼ਨਲ ਪ੍ਰੋਗਰਾਮ ਹੈ, ਮਹਾਕਾਲ ਕੀ ਮਹਿਮਾ, ਜੋ ਕਿ ਮੇਰੇ ਬੜਾ ਉਹਨੂੰ ਹਾਰਟ ਨੂੰ ਟੱਚ ਕਰਦਾ ਹੈ ਨਾ, ਇੰਜ ਸਾਰੇ ਹੀ ਟੱਚ ਕਰਦੇ ਆ, ਕੋਈ ਉਹ ਨਹੀਂ ਹੈ, ਕਾਨਾ ਜੀ ਦਾ ਲਾਜ ਹੈ, ਤਾਂ ਇਨ ਸਾਰੇ ਹੈ, ਕਿਉਂਕਿ ਹਰ ਇੱਕ ਭਜਨ 'ਤੇ ਅਸੀਂ ਸਾਡੀ ਪੂਰੀ ਟੀਮ ਬਖੂਬੀ ਪੂਰੀ ਬਹੁਤ ਮਿਹਨਤ ਕਰਦੀ ਹੈ ਬਣਾਉਣ ਨੂੰ। ਅਸੀਂ ਅਗਰ ਕੋਈ ਵੀ ਪ੍ਰੋਡਕਟ ਲੈ ਕੇ ਆਉਂਦੇ ਹਾਂ ਤਾਂ ਸਾਡੇ ਵੱਲੋਂ ਇਹ ਰਹਿੰਦਾ ਕਿ ਹਾਂ ਵੀ ਅਸੀਂ ਕੁਛ ਵੀ ਉਹਨੂੰ ਜਿੰਨਾ ਬੈਟਰ ਹੋ ਸਕਦਾ, ਜੋ ਸਾਡੀ ਦੇਖੋ ਕੋਸ਼ਿਸ਼ ਹੈ ਨਾ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਾਂ ਵੀ ਅਸੀਂ ਉਸ ਦੇ ਵਿੱਚ ਆਪਣਾ ਪੰਜ ਸੌ ਪਰਸੈਂਟ ਪਾਉਂਦੇ ਹਾਂ।
ਕੋਈ ਇਹੋ ਜਿਹਾ ਤੁਹਾਡਾ ਆਡੀਅੰਸ, ਕੋਈ ਰਿਲੇਟਿਵ ਜਾਂ ਕੋਈ ਦੋਸਤ ਜਿਹਨੇ ਇਹ ਕਿਹਾ ਹੋਵੇ ਤੁਹਾਨੂੰ ਕਿ ਨਹੀਂ ਉਹ ਠੀਕ ਹੈ, ਇਸ ਇਹਨਾਂ ਗਾਣਿਆਂ 'ਚ ਨਾ ਜਾਓ, ਉਹ ਠੀਕ ਹੈ, ਇਹੋ ਜਿਹਾ ਹੋਇਆ ਕਿ ਲੋਕਾਂ ਨੇ ਕਿਹਾ ਕਿ ਨਹੀਂ ਵਧੀਆ, ਬਹੁਤ ਅੱਛੀ ਗੱਲ ਹੈ?
ਨਹੀਂ ਦੇਖੋ, ਇਸ ਪਰ ਇਸ ਦੇ ਪ੍ਰਤੀ ਹਰ ਇੱਕ ਦਾ ਆਪਣਾ ਓਪੀਨੀਅਨ ਹੈ। ਦੇਖੋ ਮਿਊਜ਼ਿਕ ਕੀ ਹੈ, ਮਿਊਜ਼ਿਕ ਹਰ ਇੱਕ ਦਾ ਆਪਣਾ ਡਿਫਰੈਂਟ ਡਿਫਰੈਂਟ ਟੇਸਟ ਹੈ। ਟੇਸਟ ਅਗਰ ਕਿਸੇ ਨੂੰ ਡਿਵੋਸ਼ਨਲ ਪਸੰਦ ਹੈ ਤਾਂ ਉਸਨੂੰ ਡਿਵੋਸ਼ਨਲ ਹੀ ਆਏਂਗੇ, ਅਗਰ ਕੋਈ ਪੰਜਾਬੀ Song ਦਾ ਲਵਰ ਹੈ ਤਾਂ ਉਸਨੂੰ ਪੰਜਾਬੀ ਦੇ ਹੀ ਪਸੰਦ ਆਉਣਗੇ, ਅਗਰ ਕੋਈ ਹਿੰਦੀ ਲਵਰ ਹੈ ਤਾਂ ਉਸਨੂੰ ਹਿੰਦੀ ਦੇ ਲਵਰ ਉਹ ਉਸਨੂੰ ਪਸੰਦ ਕਰੇਗਾ। ਤਾਂ ਇਹ ਹਰ ਇੱਕ ਮਿਊਜ਼ਿਕ ਦੇ ਵਿੱਚ ਹਰ ਇੱਕ ਜ਼ੋਨ ਦੀ ਆਪਣੀ ਆਪਣੀ ਆਡੀਅੰਸ ਹੈ, ਤਾਂ ਇਹ ਕਿਸੇ ਨਾਲ ਆਪਾਂ ਉਹ ਨਹੀਂ ਕਹਿ ਸਕਦੇ ਨਾ, ਵੈਸੇ ਮੈਨੂੰ ਕਿਸੇ ਨੇ ਕਿਹਾ ਵੀ ਨਹੀਂ ਹੈਗਾ ਇੱਦਾਂ।
ਮਤਲਬ ਲੋਕਾਂ ਨੇ ਕਿਹਾ ਕਿ ਵੀ ਠੀਕ ਹੈ ਰਾਹੁਲ, ਠੀਕ ਚੱਲ ਰਿਹਾ ਤੂੰ ਬਈ, ਓਕੇ ਹੈ।
ਉਹ ਕਹਿ ਤਾਂ ਨਹੀਂ ਵੀ ਇਹ ਬਈ ਹਾਂ ਵੀ ਹਰ ਇੱਕ ਦਾ ਆਪਣਾ ਜ਼ੋਨ ਹੈ, ਅਗਰ ਇਹ ਹਰ ਇੱਕ ਦਾ ਆਪਣਾ ਜ਼ੋਨ ਹੈ ਮਿਊਜ਼ਿਕ ਦਾ ਕਿ ਉਸਨੂੰ ਕਿੱਦਾਂ ਦਾ ਜ਼ੋਨ ਪਸੰਦ ਹੈ।
ਹੂੰ
ਤਾਂ ਅਗਰ ਮੈਂ ਗੱਲ ਕਰਾਂ ਤਾਂ ਅਸੀਂ ਇਸ ਕਰਕੇ ਅਸੀਂ ਹਰ ਜ਼ੋਨ 'ਚ ਟਰਾਈ ਕਰ ਰਹੇ ਹਾਂ, ਹੈ ਨਾ, ਕਿ ਹਾਂ ਵੀ ਅਸੀਂ ਮਤਲਬ ਇੱਕ ਆਪਣੀ ਲਾਇਬ੍ਰੇਰੀ ਦੇ ਵਿੱਚ ਇੱਕ ਅੱਛੀ ਰੇਂਜ ਦੇ ਸਕੀਏ।
ਤਾਂ ਕਿ ਅਸੀਂ ਕਹਿੰਦੇ ਹਾਂ ਕਿ ਹਾਂ ਵੀ ਕੋਈ ਖਾਲੀ, ਅਗਲਾ ਕਹਿੰਦਾ ਹਾਂ ਸਾਡਾ ਤੁਹਾਡਾ ਇਹ ਟਰੈਕ ਹੈ, ਸਾਡਾ ਇਹ ਵੀ ਹੈ। ਅਗਲਾ ਕਹਿੰਦਾ ਸਾਡਾ ਇਹ ਟਰੈਕ ਹੈ ਤਾਂ ਸਾਡਾ ਇਹ ਵੀ ਟਰੈਕ ਹੈਗਾ।
ਤੁਸੀਂ ਕਈ ਲੋਕਾਂ ਦੇ ਪਸੰਦੀਦਾ ਗਾਇਕ ਹੋਣਗੇ, ਹੈ ਨਾ? ਤੁਹਾਡਾ ਸਭ ਤੋਂ ਫੇਵਰੇਟ ਗਾਇਕ ਕਿਹੜਾ ਹੈ? ਹੂੰ।
ਅਰੀਜੀਤ ਸਿੰਘ ਨੂੰ ਲਾਈਕ ਕਰਦਾ ਮੈਂ। ਇੰਝ ਤਾਂ ਕਾਫੀ ਸਿੰਗਰਸ ਰਹੇ ਆ ਜਿਨ੍ਹਾਂ ਨੂੰ ਮੈਂ ਬਹੁਤ ਲਾਈਕ ਕਰਦਾ ਹੈ ਨਾ। ਜੇ ਮੈਂ ਗੱਲ ਕਰਾਂ, ਸਿੱਧੂ ਮੂਸੇਵਾਲਾ ਨੂੰ ਬਹੁਤ ਲਾਈਕ ਕਰਦਾ।
ਹੂੰ। ਤੁਸੀਂ ਅ, ਸਿੱਧੂ ਮੂਸੇਵਾਲੇ ਜੀ ਦੀ ਗੱਲ ਕੀਤੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਵੀ ਜਿੱਦਾਂ ਉਹਨਾਂ ਦੀ ਮਦਰ ਵੀ ਕਹਿੰਦੇ ਆ, ਫਾਦਰ ਵੀ ਕਹਿੰਦੇ ਆ ਕਿ ਸਾਡਾ ਮੁੰਡਾ ਪਹਿਲਾਂ ਜਿੱਦਾਂ ਸੀਗਾ ਉਹ ਠੀਕ ਸੀਗਾ, ਕਾਮਯਾਬ ਹੋਇਆ ਤਾਂ ਤਾਂ ਸਾਡੇ ਤੋਂ ਦੂਰ ਚਲਾ ਗਿਆ, ਕਿ ਜਦ ਤੁਸੀਂ ਸਟਰਗਲ ਕਰ ਰਹੇ ਹੁੰਦੇ ਹੋ ਤਾਂ ਅ, ਲੋਕੀ ਤੁਹਾਨੂੰ ਜੀਣ ਨਹੀਂ ਦਿੰਦੇ, ਹੈ ਨਾ, ਤੂੰ ਕਰਦਾ ਕਿਆ ਹੈ, ਕਮਾਉਂਦਾ ਕਿਆ ਹੈ?
ਹੂੰ ਹੂੰ
ਜਦ ਇੱਕ ਬੱਚਾ ਕਮਾਉਣ ਲੱਗ ਜਾਂਦਾ ਹੈ, ਉਹਦਾ ਜਹਾਨ ਦੁਸ਼ਮਣ ਹੋ ਜਾਂਦਾ ਹੈ। ਤੁਸੀਂ ਦੇਖਿਆ ਹੀ ਹੈ ਸਿੱਧੂ ਮੂਸੇਵਾਲੇ ਦੀ, ਕਿਸ ਤਰੀਕੇ ਨਾਲ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਹਰ ਇੱਕ ਦੀ ਆਪਣੀ ਆਪਣੀ ਜਰਨੀ ਹੈ, ਹੈ ਨਾ? ਅਤੇ ਗੱਲ ਉਹੀ ਹੈ ਵੀ ਹਾਂ ਵੀ ਹਰ ਇੱਕ ਦਾ ਲਿਖਿਆ ਹੋਇਆ, ਜਿੱਦਾਂ ਲਿਖਿਆ ਹੋਇਆ ਉੱਦਾਂ ਹੀ ਹੋਣਾ। ਤਾਂ ਇਹਦੇ ਵਿੱਚ ਤਾਂ ਕਿਸੇ ਦਾ ਕੋਈ ਕੰਟਰੋਲ ਤਾਂ ਹੈ ਨਹੀਂ।
ਜੇ ਤੁਹਾਡੇ ਨਵੇਂ ਗਾਣੇ ਦੀ ਗੱਲ ਕਰੀਏ Back to Back, ਇਸ ਦਾ ਤੁਸੀਂ ਸ਼ੋਰਟ ਵਿੱਚ ਦੇ ਦੱਸਣਾ ਚਾਹੋ ਲੋਕਾਂ ਨੂੰ, ਕਿਆ ਅ, ਦੱਸੋਗੇ ਕਿ ਕਿਆ ਹੈ ਗਾਣੇ ਦੇ ਅੰਦਰ?
ਗਾਣੇ ਦੇ ਅੰਦਰ ਇੱਕ ਸੱਚਾਈ, ਇੱਕ ਰਿਐਲਿਟੀ ਹੈ ਉਸ ਆਦਮੀ ਲਈ ਜੋ ਮਿਹਨਤ ਕਰ ਰਿਹਾ ਹੈ ਨਾ, ਔਰ ਜੋ ਅੱਗੇ ਵਧਣਾ ਚਾਹੁੰਦਾ ਹੈ, ਬਟ ਸੰਘਰਸ਼ ਕਰਦੇ ਕਰਦੇ ਅੱਗੇ, ਅਤੇ ਲੋਕੀ ਜਿਹੜੇ ਚਾਹੁੰਦੇ ਨੇ ਕਿ ਉਹ ਅੱਗੇ ਨਾ ਵਧੇ, ਹੈ ਨਾ? ਤਾਂ ਉਹਦੇ ਵਿੱਚ ਪੂਰੀ ਅਸੀਂ ਜਿਹੜੀ ਹੈ ਇੱਕ ਰਿਐਲਿਟੀ ਸ਼ੋਅ ਕੀਤੀ ਹੈ।
ਤੁਹਾਡੇ ਤੋਂ ਕਿਸੇ ਮਤਲਬ ਅ, ਵੱਡੇ ਸਿੰਗਰ ਨੇ ਜਾਂ ਅ, ਵੱਡੇ ਲਿਰਿਕਸ ਲਿਖਣ ਵਾਲੇ ਕਿਸੇ ਨੇ ਅ, ਸੰਪਰਕ ਕੀਤਾ ਹੈ ਕਿ ਰਾਹੁਲ ਬਈ ਤੂੰ ਵਧੀਆ ਗਾ ਰਿਹਾ, ਬਈ ਹੋਰ ਕਰ, ਕਿ ਵੀ ਤੈਨੂੰ ਤਰੱਕੀ ਮਿਲੇਗੀ ਇਸ ਚੀਜ਼ 'ਚ, ਮਤਲਬ ਤੁਸੀਂ ਕਾਮਯਾਬ ਹੋਵੋਗੇ? ਕਿਸੇ ਨੇ ਮਤਲਬ ਕਰਿਆ ਤੁਸੀਂ ਕਿਸੇ ਨਾਲ?
ਦੇਖੋ ਬ్రో, ਹਜੇ ਤੱਕ ਹਾਲ ਫਿਲਹਾਲ ਐਸਾ ਕੁਛ ਨਹੀਂ, ਔਰ ਤੁਹਾਨੂੰ ਪਤਾ ਹੀ ਹੈ ਇੱਦਾਂ ਤਾਂ ਮਤਲਬ ਮੈਨੂੰ ਤਾਂ ਇੱਥੇ ਜਦੋਂ ਬੰਦਾ ਰਾਈਜ਼ ਕਰਦਾ ਤਾਂ ਸੋ ਤੁਹਾਨੂੰ ਪਤਾ ਹੀ ਹੈ ਨਾ, ਤਾਂ ਕੋਈ ਚਾਹੁੰਦਾ ਵੀ ਨਹੀਂ ਹੁੰਦਾ ਕਿ ਹਾਂ ਬੰਦਾ ਰਾਈਜ਼ ਕਰ ਰਿਹਾ ਇੱਦਾਂ।
ਇਹ ਇਹ ਗਾਣਾ ਗਾਉਣ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਕਿੰਨਾ ਕੌਨਫੀਡੈਂਸ ਉਹ ਕਰ ਰਹੇ ਹੋ ਕਿ ਵੀ ਇਹ ਮੇਰੇ ਪਹਿਲੇ ਟਰੈਕ ਤੋਂ ਵੀ ਜ਼ਿਆਦਾ ਚੱਲੇਗਾ?
ਨਹੀਂ, ਦੇਖੋ, ਜਦੋਂ ਅਸੀਂ ਤੁਹਾਨੂੰ ਕਿਹਾ ਨਾ ਅਸੀਂ ਕੰਟੀਨਿਊ ਮਿਹਨਤ ਇੰਨੀ ਕਰ ਰਹੇ ਹਾਂ ਤਾਂ ਸਾਨੂੰ ਹਰ ਵਾਰ ਲੱਗਦਾ ਕਿ ਹਾਂ ਅਸੀਂ ਪਹਿਲਾਂ ਨਾਲੋਂ ਹੋਰ ਬੈਟਰ ਹਾਂ।
ਫਿਰ ਵੀ ਇੱਕ ਇੱਕ ਬੰਦਾ ਟਾਰਗੇਟ ਲੈ ਕੇ ਚੱਲਦਾ ਹੈ ਕਿ ਵੀ ਹਾਂ ਮੈਂ ਇਹ ਚੀਜ਼ ਕਰ ਰਿਹਾ ਤੇ ਮੈਨੂੰ ਇਹ ਚੀਜ਼ ਨਹੀਂ, ਤਾਂ ਤੁਹਾਡੇ ਤਾਂ ਉਹ ਗਾਣੇ ਵੀ ਵਧੀਆ ਹੀ ਚੱਲ ਰਹੇ ਸੀਗੇ।
ਐਵਰੀਥਿੰਗ is unexpected ਹੈ ਨਾ। ਕੁਛ ਅਸੀਂ ਕੁਛ ਨਹੀਂ ਮਤਲਬ ਉਹਨੂੰ ਸੋਚਿਆ, ਸਾਡਾ ਕੰਮ ਕਰਮ ਕਰਨਾ ਹੈ, ਸਾਡਾ ਕੰਮ ਬਣਾਉਣਾ ਹੈ, ਅਸੀਂ ਤਾਂ ਬਣਾਈ ਜਾਣੇ ਹੈ।
ਜਦ ਤੁਹਾਡੇ ਸਾਹਮਣੇ ਲਿਰਿਕਸ ਆਏ, ਫਿਰ ਤੁਸੀਂ ਤੁਹਾਡੇ ਮਨ 'ਚ?
ਹੂੰ ਹਾਂ, ਮੈਨੂੰ ਮੈਨੂੰ ਲੱਗਿਆ ਕਿ ਜਦੋਂ ਮੇਰੇ ਸਾਹਮਣੇ ਲੀਰਿਕਸ ਦੇ ਵਿੱਚ ਆਏ ਤਾਂ ਮੈਂ ਦੇਖਿਆ ਕਿ ਹਾਂ ਮੇਰੇ ਲਾਈਫ ਦੇ ਨਾਲ ਰਿਲੇਟ ਕਰਦੇ ਹੈ ਔਰ ਮੇਰੀ ਕੀ ਮੋਸਟਲੀ ਦੁਨੀਆ ਦੇ ਨਾਲ ਰਿਲੇਟ ਕਰਦੇ ਹੈ, ਤਾਂ ਅਸੀਂ ਉਸ ਨੂੰ ਡਿਸੀਜਨ ਲਿੱਤਾ ਕਿ ਅਸੀਂ ਗਾਣਾ ਕਰਨਾ ਹੈ।
ਜੇ ਤੁਹਾਡਾ Back to Back ਗਾਣਾ ਹਿੱਟ ਹੋ ਜਾਂਦਾ ਹੈ, ਫਿਰ ਤੁਹਾਡਾ ਅਗਲਾ ਸਟੈਪ ਕੀ ਹੈ?
ਹੂੰ ਅਗਲੇ ਸਟੈਪ ਸਰ ਅਸੀਂ ਹੋਰ ਮਿਹਨਤ ਹੋਰ ਕਰਾਂਗੇ ਆਪਣੀ ਆਡੀਅੰਸ ਲਈ ਵੀ ਹਾਂ ਵੀ ਕੀ ਹੈਗਾ, ਅਸੀਂ ਹੋਰ ਹੋਰ ਬਿਹਤਰੀਨ ਨਗਮੇ ਲੈ ਕੇ ਆਵਾਂਗੇ।
ਇੱਕ ਮੈਂ ਚੀਜ਼ ਦੇਖਦਾ ਕਿ ਜਦ ਕੋਈ ਕਾਮਯਾਬ ਸਿੰਗਰ ਉਹਨਾਂ ਨੂੰ ਕੋਈ ਅ, ਉਹਨਾਂ ਦੇ ਫੋਲੋਅਰਸ ਵਗੈਰਾ ਅ, ਮਿਲਣ ਜਾਂਦੇ ਆ ਨਾ, ਤੇ ਉਹਨਾਂ ਦੇ ਅੱਗੇ ਅ, ਬੋਡੀਗਾਰਡਸ ਵਗੈਰਾ ਮਤਲਬ ਉਹਨਾਂ ਨੂੰ ਮਿਲਣ ਨਹੀਂ ਦਿੰਦੇ, ਤਾਂ ਜਿਹੜੇ ਉਹਨਾਂ ਦੇ ਫੋਲੋਅਰਸ ਹੈ ਉਹਨਾਂ ਦਾ ਦਿਲ ਕਾਫੀ ਟੁੱਟ ਜਾਂਦਾ।
ਹੂੰ
ਜੇ ਤੁਹਾਨੂੰ ਇਹੋ ਜਿਹਾ ਚਾਂਸ ਮਿਲੇ ਕਦੇ, ਤੁਸੀਂ ਤੁਹਾਨੂੰ ਵੀ ਬੋਡੀਗਾਰਡਸ ਵਗੈਰਾ ਮਿਲਣ, ਤਾਂ ਤੁਸੀਂ ਕਿਆ ਮਤਲਬ ਉਹ ਕਰੋਗੇ ਕਿ ਵੀ ਆਡੀਅੰਸ ਨੂੰ ਮਿਲੋਗੇ?
ਇਹ ਡੈਫੀਨੇਟਲੀ ਮਿਲਾਂਗੇ ਭਾਜੀ, ਤੁਹਾਨੂੰ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ
ਕਈ ਵਾਰੀ ਸ਼ੋਅ ਸ਼ੋਅ 'ਚ ਇੰਨਾ ਟਾਈਮ ਨਹੀਂ ਹੁੰਦਾ ਕਿ ਵੀ ਇੰਨੇ ਫੋਲੋਅਰਸ ਨੂੰ ਮਿਲਿਆ ਵੀ ਜਾਵੇ, ਫਿਰ ਤੁਸੀਂ ਕਿਆ ਕਰੋਗੇ?
ਹੂੰ
ਮਤਲਬ ਕਿਆ ਆਡੀਅੰਸ ਨੂੰ ਕਰੋਗੇ ਕਿ ਵੀ ਕਿਸ ਤਰੀਕੇ ਨਾਲ ਮਿਲੋਗੇ ਉਹਨਾਂ ਨੂੰ? ਕਿਉਂਕਿ ਔਰ ਤੁਸੀਂ ਸ਼ੋਅ ਦੇ ਵਿੱਚ ਜਾਣ ਨੂੰ ਲੇਟ ਹੋ ਰਹੇ ਹੋ ਤੇ ਆਡੀਅੰਸ ਕਹਿੰਦੀ ਸਾਡੇ ਨਾਲ ਫੋਟੋ ਖਿਚਾਓ, ਸਾਨੂੰ ਆਟੋਗ੍ਰਾਫ ਦਿਓ, ਫਿਰ ਤੁਹਾਡੇ ਕਿਆ ਹੋਏਗਾ ਉਸ ਟਾਈਮ?
ਹੂੰ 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 ਕੋਈ ਨਹੀਂ, ਦਸ ਪੰਦਰਾਂ ਮਿੰਟ ਵੇਟ ਕਰ ਲਾਂਗੇ, ਕੋਈ ਦਿੱਕਤ ਨਹੀਂ ਹੈ। ਦਸ ਪੰਦਰਾਂ ਮਿੰਟ ਸ਼ੋਅ ਲੇਟ ਹੋ ਜਾਏਗਾ, ਕੋਈ ਫਰਕ ਤਾਂ ਨਹੀਂ ਪੈਣ ਲੱਗਿਆ।
ਕੁਝ ਆਡੀਅੰਸ ਦੇ ਪਿੱਛੇ ਇੰਨੀ ਸਾਰੀ ਆਡੀਅੰਸ ਵੀ ਤਾਂ ਵੇਟ ਕਰ ਰਹੀ ਹੈ ਨਾ।
ਕੋਈ ਨਹੀਂ, ਜਿਹੜੇ ਉਹ ਸਭ ਸਭ ਲਈ ਬਰਾਬਰ ਹੈ, ਕੋਈ ਇਸ਼ੂ ਨਹੀਂ ਹੈ।
ਸੌਂਗ
ਦਸ ਪੰਦਰਾਂ ਮਿੰਟ 'ਚ ਸ਼ੋਅ ਲੇਟ ਵੀ ਹੋ ਜਾਏਗਾ, ਕੋਈ ਦਿੱਕਤ ਨਹੀਂ ਹੈ।
ਜਿਹੜੇ ਤੁਹਾਨੂੰ ਇਹ ਭਗਤੀ ਬਾਰੇ ਗਾਣਿਆਂ 'ਚ ਫੋਲੋਅਰ ਫੋਲੋ ਕਰ ਰਹੇ ਹੈ, ਜਿਹੜੇ ਜਿਨ੍ਹਾਂ ਨੇ ਤੁਹਾਨੂੰ ਸਬਸਕ੍ਰਾਈਬ ਕੀਤਾ ਹੋਇਆ, ਜਿਹੜੇ ਤੁਹਾਡੇ ਗਾਣੇ ਸੁਣਦੇ ਹੈ, ਤੇ ਜਿਹੜਾ ਤੁਸੀਂ ਇਹ ਨਵਾਂ ਟਰੈਕ ਬਣਾ ਰਹੇ ਹੋ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਹਾਂ ਵੀ ਸਾਡੇ ਜਿਹੜੇ ਅਸੀਂ ਸਾਡੇ ਗਾਣੇ ਨੂੰ ਇਹਨੂੰ ਵੀ ਜ਼ਿਆਦਾ, ਜਿਵੇਂ ਤੁਸੀਂ ਉਸ ਭਜਨ ਨੂੰ ਇੰਨਾ ਪਿਆਰ ਦੇ ਰਹੇ ਹੋ, ਸਾਡੇ ਗਾਣਿਆਂ ਨੂੰ ਵੀ ਪਿਆਰ ਦੇਣਾ ਤਾਂ ਕਿ ਸਾਨੂੰ ਹੋਰ ਡੈਡੀਕੇਸ਼ਨ ਆਏ, ਮੋਟੀਵੇਸ਼ਨ ਆਏ। ਅਸੀਂ ਜਿਹੜੀ ਹੈ ਅਸੀਂ ਸਾਡੀ ਪੂਰੀ ਟੀਮ ਬਹੁਤ ਜ਼ਿਆਦਾ ਮਿਹਨਤ ਕਰਦੀ ਹੈ, ਹੈ ਨਾ। ਅਸੀਂ ਜੇ ਤੁਹਾਨੂੰ ਮੈਂ ਗੱਲ ਕਰਾਂ, ਮੈਂ ਪਰਸਨਲੀ ਵੀ ਮੈਂ ਆਪਣੀ ਗੱਲ ਕਰਾਂ, ਦਿਨ 'ਚ ਅਗਰ ਚੌਵੀ ਘੰਟੇ ਆਉਂਦੇ ਆ, ਜਿਹਦੇ ਵਿੱਚੋਂ ਮੈਂ ਟੋਟਲੀ ਚਲੋ ਚਾਹੇ ਉਹ ਸਿੰਗਿੰਗ ਪ੍ਰਤੀ ਹੈ, ਚਾਹੇ ਮੈਂ ਆਪਣੇ ਬਿਜ਼ਨਸ ਦੇ ਪ੍ਰਤੀ, ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਘੰਟੇ ਅਸੀਂ ਮਿਹਨਤ ਕਰਦੇ ਹਾਂ। ਤਾਂ ਦਿਨ ਰਾਤ ਅਸੀਂ ਇਹ ਲਗਾ ਲਓ ਕਿ ਇੱਕ ਕਰੀ ਹੋਈ ਹੈ ਕਿ ਹਾਂ ਵੀ ਅਸੀਂ ਆਪਣੇ ਸ਼ਹਿਰ ਦਾ ਜਾਂ ਆਪਣੇ ਹੈ ਨਾ ਆਪਣੇ ਉਹਦਾ ਨਾਮ ਨੂੰ ਕਿੱਥੇ ਅੱਛੀ ਜਗ੍ਹਾ 'ਤੇ ਲੈ ਕੇ ਜਾਈਏ।
ਰਾਜਪੁਰੇ ਦੀ ਆਪਣੀ ਸਿੰਗਰ ਹੈ ਮਿਸ ਪੂਜਾ, ਕਾਫੀ ਹਿੱਟ ਹੋਈ ਸੀਗੀ, ਹੈ ਨਾ, ਤੇ ਗੁਲਾਬ ਨਗਰ ਉਹਨਾਂ ਦਾ ਰਿਹਾਇਸ਼ ਵੀ ਹੈ। ਤੇ ਕਿੱਦਾਂ ਲੱਗਦਾ ਹੈ ਜਦ ਆਪਣੇ ਸ਼ਹਿਰ ਦੇ ਕਿਸੇ ਬੰਦੇ ਨੂੰ ਇੰਨਾ ਹਿੱਟ ਦੇਖਦੇ ਹੋ, ਮਤਲਬ ਕਿ ਹਾਂ ਵੀ ਸਾਡੇ ਸ਼ਹਿਰ ਦੀ ਹੈ ਇਹ, ਮੈਂ ਵੀ ਉਸ ਮੁਕਾਮ ਤੇ ਪਹੁੰਚ ਕੇ ਦਿਖਾਵਾਂਗਾ?
ਹਾਂ, ਬਹੁਤ ਪ੍ਰਾਊਡ ਫੀਲ ਹਾਂ, ਬਹੁਤ ਪ੍ਰਾਊਡ ਫੀਲ ਹੁੰਦਾ ਹੈ ਬ్రో। ਦੇਖੋ, ਅੱਛਾ ਇਨਸਾਨ ਹੀ ਹੋਏ ਜੋ ਕਿਸੇ ਟੈਲੈਂਟ ਨੂੰ ਪ੍ਰਮੋਟ ਕਰਦਾ ਹੈ, ਹੈ ਨਾ। ਟੈਲੈਂਟ ਦਾ ਅਗਰ ਕੋਈ ਅੱਛਾ ਟੈਲੈਂਟ ਹੈ ਤਾਂ ਉਸ ਨੂੰ ਸੈਲਿਊਟ ਬਣਦਾ ਨਾ। ਚਾਹੇ ਉਹ ਜ਼ਰੂਰੀ ਨਹੀਂ ਕਿ ਅਸੀਂ ਕੋਈ ਸਿੰਗਰ ਹੈ, ਚਾਹੇ ਆਰਟਿਸਟ ਹੈ, ਚਾਹੇ ਉਹ ਕੋਈ ਆਈ ਪੀ ਐਸ I S ਹੈ, ਕੋਈ ਜੱਜ ਬੰਦਾ ਹੈ, ਚਾਹੇ ਉਹ ਕੋਈ ਵੀ ਰਾਈਟਰ ਹੈ, ਕਿਸੇ ਵੀ ਫੀਲਡ ਤੋਂ ਹੈ।
ਹੂੰ
ਅਗਰ ਸਾਡਾ ਬੰਦਾ ਕੱਲ੍ਹ ਨੂੰ ਕਿੱਥੇ ਵੀ ਅੱਛੀ ਜਗ੍ਹਾ 'ਤੇ ਪਹੁੰਚਦਾ, ਸਾਡੇ ਸ਼ਹਿਰ ਦਾ ਬੰਦਾ ਹੈ, ਸਾਡੀ ਕਮਿਊਨਿਟੀ ਦਾ ਬੰਦਾ ਹੈ, ਤਾਂ ਉਹ ਸਾਡੇ ਸ਼ਹਿਰ ਦਾ ਨਾਮ ਕਿਤੇ ਨਾ ਕਿਤੇ ਅੱਗੇ ਲੈ ਕੇ ਜਾ ਰਿਹਾ ਨਾ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਹਾਂ ਵੀ ਅਸੀਂ ਇੱਕ ਟੈਲੈਂਟ ਨੂੰ ਪ੍ਰਮੋਟ ਕਰੀਏ, ਕਰਨਾ ਵੀ ਚਾਹੀਦਾ ਹੈ।
ਕਦੇ ਇੱਦਾਂ ਹੋਇਆ ਤੁਸੀਂ ਕਿਸੇ ਫੰਕਸ਼ਨ 'ਚ ਗਏ ਹੋ ਆਪਣੇ ਰਿਸ਼ਤੇਦਾਰਾਂ ਦੇ, ਠੀਕ ਹੈ, ਤੇ ਉੱਥੇ ਕਿਸੇ ਨੇ ਕਿਹਾ ਹੋਏ ਕਿ ਰਾਹੁਲ ਇੱਕ ਗਾਣਾ ਸੁਣਾ ਦੇ ਯਾਰ,
ਹੂੰ ਹੂੰ ਹਾਂ, ਐਸਾ ਮੋਸਟਲੀ ਹੁੰਦਾ ਰਹਿੰਦਾ ਹੈ।
ਤੁਹਾਨੂੰ ਕਦੇ ਲਾਈਵ ਗਾਣ ਦਾ ਮੌਕਾ ਮਿਲਿਆ?
ਹਾਂ, ਬਹੁਤ ਵਾਰੀ। ਪਹਿਲਾਂ ਮੈਂ ਤੁਹਾਨੂੰ ਦੱਸਿਆ ਜਿਵੇਂ ਮੈਂ ਜਦੋਂ ਪਹਿਲਾਂ ਬਚਪਨ ਦੇ ਵਿੱਚ ਗਾਉਂਦੇ ਸੀ, ਹੈ ਨਾ, ਮਤਲਬ ਉੱਨੀ ਵੀਹ ਸਾਲ ਦੀ ਜਦੋਂ ਮੇਰੀ ਏਜ ਸੀ, ਤਾਂ ਮੇਰੇ ਗੁਰੂ ਜੀ ਦੇ ਨਾਲ ਜਦੋਂ ਮੈਂ ਸੀ, ਮੈਂ ਬਹੁਤ ਸਟੇਜ ਵਗੈਰਾ ਕੀਤੀਆਂ ਨੇ ਅਤੇ ਹੁਣ ਵੀ ਕਾਫੀ ਜਿੱਥੇ ਮੌਕਾ ਮਿਲਦਾ ਤਾਂ ਕਰ ਲੈਂਦੇ ਹਾਂ, ਗਾ ਲੈਂਦੇ ਹਾਂ।
ਜੇ ਇਸ ਇੰਟਰਵਿਊ ਤੋਂ ਬਾਅਦ, ਤੁਹਾਡਾ ਇਹ ਗਾਣਾ ਹਿੱਟ ਹੋਣ ਤੋਂ ਬਾਅਦ ਤੁਹਾਨੂੰ ਲਾਈਵ ਗਾਣ ਦਾ ਮੌਕਾ ਮਿਲੇ ਜਾਂ ਮਤਲਬ ਲੋਕੀ ਜਿੱਦਾਂ ਕੋਈ ਪ੍ਰੋਗਰਾਮ ਕਰਦੇ ਹੈ, ਤੁਹਾਨੂੰ ਬੁਲਾਉਣ, ਤੇ ਤੁਸੀਂ ਮਤਲਬ ਕਿਆ ਉੱਥੇ ਜਾਓਗੇ?
ਹਾਂ ਸਰ, ਸਾਡੀ ਲਾਈਵ ਪ੍ਰੋਗਰਾਮ ਲਈ ਵੀ ਪੂਰੀ ਤਿਆਰੀ ਚੱਲ ਰਹੀ ਹੈ ਅਤੇ ਸਾਡੀ ਟੀਮ ਪੂਰੀ ਰੈਡੀ ਹੈ।
ਮਤਲਬ ਸਾਰਾ ਮਿਊਜ਼ਿਕ ਵਗੈਰਾ ਦਾ ਸਾਰਾ ਤੁਹਾਡਾ ਸਿਸਟਮ ਓਕੇ?
ਹਾਂ, ਸਾਡਾ ਆਪਣਾ ਬੈਂਡ ਆਪਣਾ ਬੈਂਡ ਹੈਗਾ ਸਾਡਾ, ਸਾਡੀ ਉਸ ਚੀਜ਼ ਦੀ ਵੀ ਫੁੱਲੀ ਤਿਆਰੀ ਚੱਲ ਰਹੀ ਹੈ, ਅਸੀਂ ਉਸ ਚੀਜ਼ ਲਈ ਵੀ ਪੂਰਾ ਤਿਆਰ ਹਾਂ।
ਮੈਂ ਕੱਲ੍ਹ ਤੁਹਾਡੀ ਇੱਕ ਵੀਡੀਓ ਦੇਖ ਰਿਹਾ ਸੀ ਫੇਸਬੁੱਕ 'ਤੇ, ਕੋਈ ਤੁਸੀਂ ਗਾਣਾ ਗਾ ਰਹੇ ਸੀ, ਬੜੇ ਮਸਤ ਹੋ ਗਏ।
ਹੂੰ।
ਇੰਨਾ ਮਸਤੀ 'ਚ ਤੁਸੀਂ ਕਿੱਦਾਂ ਰਹਿ ਲੈਂਦੇ ਹੋ?
ਦੇਖੋ, ਕਿਆ ਤੁਹਾਨੂੰ ਮੈਂ ਕਿਹਾ ਨਾ, ਜਦੋਂ ਇਹ ਇੱਕ ਸਪਿਰਚੁਅਲ ਪਾਵਰ ਹੈ, ਕਿਹਾ ਤਾਂ ਅਸੀਂ ਤਾਂ ਦੁਨੀਆ ਤੋਂ ਕੱਟ ਆਫ ਹੋਏ ਬੈਠੇ ਹਾਂ, ਹੈ ਨਾ। ਮੈਂ ਅਗਰ ਆਪਣੀ ਗੱਲ ਕਰਾਂ ਤਾਂ ਮੈਂ ਆਪਣੇ ਰੂਮ ਤੋਂ ਬਾਹਰ ਕਦੀ ਪੂਰਾ ਪੂਰਾ ਦਿਨ ਨਿਕਲਦਾ ਹੀ ਨਹੀਂ। ਉਹ ਬੈਠਾ ਕੀ ਹੁੰਦਾ ਕਿ ਹਾਂ ਵੀ ਮਿਊਜ਼ਿਕ ਮਿਊਜ਼ਿਕ ਤੁਹਾਨੂੰ ਇੱਕ ਅੰਦਰੋਂ ਇੱਕ ਸ਼ਾਂਤੀ ਦਿੰਦਾ ਹੈ ਨਾ। ਤਾਂ ਉਹ ਉਸ ਚੀਜ਼ ਦਾ ਪ੍ਰਭਾਵ ਹੈ ਕਿ ਹਾਂ ਵੀ ਸਾਨੂੰ ਸਿਰਫ ਮਿਊਜ਼ਿਕ ਨਾਲ ਹੀ ਪਿਆਰ ਹੈ, ਅਸੀਂ ਮਿਊਜ਼ਿਕ ਲਵਰ ਹਾਂ, ਸਾਰਾ ਦਿਨ ਉਹਦੇ 'ਚ ਖੋਏ ਰਹਿੰਦੇ ਹਾਂ।
ਜਦ ਤੁਹਾਡਾ ਪਹਿਲਾ ਟਰੈਕ ਆਇਆ ਸੀ, ਤੁਹਾਨੂੰ ਡਰ ਨਹੀਂ ਲੱਗਿਆ ਮਤਲਬ ਕਿ ਗਾਣਾ ਗਾਣਾ ਹੈ ਬਈ ਕਿਸ ਤਰੀਕੇ ਦਾ?
ਹਾਂ, ਨਰਵਸ ਬਹੁਤ ਜ਼ਿਆਦਾ ਮੈਂ ਨਰਵਸ ਸੀ। ਮੈਂ ਜਦੋਂ ਤੁਹਾਨੂੰ ਮੈਂ ਇਹਦੀ ਗੱਲ ਸ਼ੇਅਰ ਕਰਦਾ ਨਾ, ਜਦੋਂ ਮੇਰੀ ਫਸਟ ਡਬਿੰਗ ਸੀ, ਹੈ ਨਾ, ਤਾਂ ਮੈਂ ਜਿਹੜਾ ਮੇਰਾ ਡਬ ਕਰ ਰਿਹਾ ਸੀ, ਮੈਂ ਉਹਨੂੰ ਮੈਂ ਕਿਹਾ ਯਾਰ ਗਾਉਣਾ ਤਾਂ ਯਾਰ ਬਹੁਤ ਔਖਾ ਹੈ। ਲੋਕੀ ਕਹਿ ਦਿੰਦੇ ਆ ਗਾਣਾ ਸੌਖਾ ਹੈ, ਗਾਣਾ ਕੋਈ ਸੌਖਾ ਨਹੀਂ ਹੈ, ਬਹੁਤ ਔਖਾ ਹੈ।
ਹੂੰ
ਅਤੇ ਉੱਥੇ ਮੈਨੂੰ ਇੱਕ ਵਾਰੀ ਮੈਂ ਕਿਹਾ ਯਾਰ ਮੈਥੋਂ ਨਹੀਂ ਗਾ ਹੋਣਾ ਯਾਰ, ਇਹ ਤਾਂ ਬਹੁਤ ਟਫ ਟਫ ਹੈ, ਹੈ ਨਾ।
ਹੂੰ
ਬਟ ਲੇਕਿਨ ਚਲੋ ਧੀਰੇ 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 ਆਪਣੇ ਆਪ ਨੂੰ ਹੋਰ ਗੱਲ ਉਹੀ ਆ ਜਾਂਦੀ ਨਾ, ਇਨਸਾਨ ਧੀਰੇ ਧੀਰੇ ਸਿੱਖਦਾ। ਕੋਈ ਵੀ ਮਾਂ ਦੇ ਢਿੱਡੋਂ ਕੋਈ ਵੀ ਸਿੱਖ ਕੇ ਨਹੀਂ ਆਉਂਦਾ, ਉਸਨੂੰ ਆਪਣੇ ਆਪ ਨੂੰ ਤਿਆਰ ਕਰਨਾ ਪੈਂਦਾ। ਤਾਂ ਕਰਮ ਔਰ ਮਿਹਨਤ, ਮਿਹਨਤ ਤਾਂ ਕਰਨੀ ਹੀ ਪੈਂਦੀ ਹੈ।
ਪਹਿਲੇ ਟਰੈਕ ਤੇ ਹੁਣ ਦੇ ਟਰੈਕ 'ਚ ਕਿੰਨਾ ਫਰਕ ਆ ਗਿਆ ਤੁਹਾਨੂੰ, ਕਿ ਕੌਨਫੀਡੈਂਸ ਵਗੈਰਾ?
ਦੇਖੋ, ਪਹਿਲਾ ਟਰੈਕ ਮੈਨੂੰ ਧਿਆਨ ਹੈ, ਮੈਂ ਜਦੋਂ ਪਹਿਲਾਂ ਫਸਟ ਟਰੈਕ ਨੂੰ ਕੀਤਾ ਸੀ, ਦੋ ਤਿੰਨ ਚਾਰ ਦਿਨ 'ਚ ਡਬ ਕਰਨਾ ਸੀ, ਡਬ ਕੀਤਾ ਸੀ ਸੋਰੀ, ਹੈ ਨਾ। ਔਰ ਜੇ ਮੈਂ ਅੱਜ ਦੀ ਗੱਲ ਕਰਾਂ, ਅਸੀਂ ਸ਼ਾਇਦ ਫੋਰਟੀ ਮਿੰਟਸ ਫਿਫਟੀ ਮਿੰਟਸ ਡਬ ਕਰਕੇ ਆ ਜਾਂਦੇ ਹਾਂ। ਕਿਉਂ? ਐਕਸਪੀ ਥੋੜ੍ਹਾ ਐਕਸਪੀਰੀਅੰਸ ਵੀ ਆ ਗਿਆ, ਥੋੜ੍ਹੀ ਉਹੀ ਮਿਹਨਤ ਕੰਮ ਆ ਰਹੀ ਹੈ।
ਕੋਈ ਇਹੋ ਜਿਹਾ ਬੰਦਾ ਜਿਹੜਾ ਮਤਲਬ ਮਿਊਜ਼ਿਕ ਨੂੰ ਪਸੰਦ ਕਰਦਾ ਹੈ, ਗਾਣਾ ਗਾਣਾ ਚਾਹੁੰਦਾ ਹੈ, ਉਹ ਹਰ ਇੱਕ ਦਾ ਡਰ ਹੁੰਦਾ ਹੈ, ਜਿੱਦਾਂ ਤੁਸੀਂ ਵੀ ਸਟਰਗਲ ਕੀਤੀ ਹੈ, ਪਰਿਵਾਰ ਨੇ ਸਟਰਗਲ ਕੀਤਾ ਹੈ, ਤੁਸੀਂ ਹਿੰਮਤ ਕੀਤੀ ਹੈ, ਠੀਕ ਹੈ ਨਾ? ਅਤੇ ਮੇਰੇ ਹਿਸਾਬ ਨਾਲ ਇੱਕ ਗਾਣਾ ਬਣਾਉਣ 'ਚ ਦੋ ਢਾਈ ਲੱਖ ਰੁਪਇਆ ਤਾਂ ਲੱਗਦਾ ਹੀ ਹੋਣਾ, ਠੀਕ ਹੈ? ਤੁਸੀਂ ਉਹ ਵੀ ਲਾਉਂਦੇ ਹੋਣੇ। ਇਹ ਉਹਦਾ ਰਿਜ਼ਲਟ ਕਿਆ ਮਿਲੇਗਾ ਉਹ ਤਾਂ ਆਪਾਂ ਨੂੰ ਪਤਾ ਨਹੀਂ, ਲੇਕਿਨ ਆਪਾਂ ਕਰਦੇ ਹਾਂ ਨਾ, ਤੁਸੀਂ ਸਟੈਪ ਚੱਕਿਆ, ਕਹਿੰਦੇ ਕਿ ਵੀ ਪਹਿਲੀ ਪੌੜੀ ਚੜ੍ਹੋਗੇ ਤਾਂ ਆਖਰੀ ਪੌੜੀ ਤੱਕ ਪਹੁੰਚੋਗੇ ਤੁਸੀਂ।
ਹੂੰ।
ਜੇ ਕੋਈ ਮਤਲਬ ਅੱਜ ਗਾਣਾ ਗਾਣਾ ਚਾਹੁੰਦਾ ਹੈ ਅਤੇ ਉਹਦੇ ਕੋਲ ਕੁਛ ਵੀ ਨਹੀਂ ਹੈ, ਮਤਲਬ ਸਿਰਫ ਇਹ ਹੈ ਕਿ ਉਹ ਗਾਣਾ ਗਾ ਸਕਦਾ ਹੈ, ਤਾਂ ਉਹ ਕਿਆ ਕਰੇ ਬੰਦਾ?
ਦੇਖੋ ਬ్రో, ਅਸੀਂ ਵੀ ਗਰੀਬੀ ਕੱਟ ਕੇ ਹੀ ਇੱਥੇ ਆਏ ਹਾਂ, ਹੈ ਨਾ। ਅਤੇ ਕਹਿੰਦੇ ਆ ਅਗਰ ਇਕੱਲੇ ਕਾਮਯਾਬ ਹੋਏ ਤਾਂ ਕੀ ਹੋਏ, ਹੈ ਨਾ। ਅਤੇ ਮੈਂ ਹਮੇਸ਼ਾ ਉਨੀ ਗੱਲ ਕਰਦਾ ਜਿੰਨੀ ਕਿ ਮੈਂ ਪੁਗਾ ਸਕਾਂ, ਜਿੰਨਾ ਕੁ ਉਸ ਮਾਲਿਕ ਸਾਨੂੰ ਉਹਨਾਂ ਉਹਨਾਂ ਕੁ ਬਣਾ ਸਕੇ, ਹੈ ਨਾ। ਤਾਂ ਅਗਰ ਕੋਈ ਟੈਲੈਂਟਡ ਹੈ, ਅਗਰ ਉਹ ਚਾਹੁੰਦਾ ਲਾਈਫ ਦੇ ਵਿੱਚ ਔਰ ਉਹ ਡਿਜ਼ਰਵ ਕਰਦਾ ਹੈ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰਾਜਪੁਰਾ ਦੇ ਵਿੱਚ ਇੱਕ ਬਹੁਤ ਵੱਡਾ ਉਪਹਾਰ ਲੈ ਕੇ ਆ ਰਹੇ ਹਾਂ, ਜਿੱਥੇ ਉਸਦੇ ਅਗਰ ਮੈਂ ਕਿਹਾ ਨਾ ਜੇ ਉਹ ਡਿਜ਼ਰਵ ਕਰਦਾ ਤਾਂ ਡੈਫੀਨੇਟਲੀ ਅਸੀਂ ਉਸਨੂੰ ਜ਼ਰੂਰ ਪ੍ਰਮੋਟ ਕਰਾਂਗੇ।
ਤੁਸੀਂ ਸ਼੍ਰੇਅ ਕਿਹਨੂੰ ਦਿੰਦੇ ਹੋ? ਸਭ ਤੋਂ ਵੱਡਾ ਸ਼੍ਰੇਅ? ਅੱਜ ਤੁਸੀਂ ਪੰਦਰਾਂ ਤੋਂ ਵੱਧ ਤਾਂ ਤੁਸੀਂ ਇਹੀ ਧਾਰਮਿਕ ਗਾਣੇ ਗਾਤੇ, ਇੱਕ ਲੈਵਲ ਵੀ ਗਾ ਚੁੱਕੇ ਹੋ ਤੁਸੀਂ, ਅਤੇ ਹੁਣ Back to Back ਗਾਣਾ ਆ ਰਿਹਾ। ਕਿਹਨੂੰ ਸ਼੍ਰੇਅ ਦਿੰਦੇ ਹੋ ਤੁਸੀਂ ਕਿ ਵੀ ਇੱਥੇ ਤੱਕ ਤੁਸੀਂ ਮਤਲਬ ਦੇਖ ਲਓ, ਪੰਦਰਾਂ ਤੋਂ ਵੀਹ ਸੌਂਗਸ ਤੁਹਾਡੇ ਮੇਰੇ ਖਿਆਲ ਆ ਗਏ ਆ ਅੱਜ ਇਹ ਵਾਲਾ ਗਾਣਾ ਮਿਲਾ ਕੇ, ਤੇ ਕਿਹਨੂੰ ਸ਼੍ਰੇਅ ਦਿੰਦੇ ਹੋ ਤੁਸੀਂ ਅੱਜ ਇਸ ਸਟੈਪ ਪਹੁੰਚੇ ਹੋਏ ਹੋ?
ਹੂੰ ਆਪਣੇ ਮਦਰ ਨੂੰ ਦਿੰਦਾ ਮੈਂ, ਜਿਨ੍ਹਾਂ ਨੇ ਮੈਨੂੰ, ਮੈਂ ਆਪਣੇ ਪੇਰੈਂਟਸ ਨੂੰ ਦਿੰਦਾ ਨਾ, ਕਿਉਂਕਿ ਉਹਨਾਂ ਨੇ ਮੈਨੂੰ ਹਮੇਸ਼ਾ ਕਦੀ ਵੀ ਕਦੀ ਕਿਸੇ ਚੀਜ਼ ਲਈ ਰੋਕਿਆ ਨਹੀਂ, ਹੈ ਨਾ, ਮੇਰੇ ਲਈ ਫੁੱਲੀ ਫਰੀਡਮ ਰੱਖੀ। ਤਾਂ ਸਾਰਾ ਦਾ ਸਾਰਾ ਜਿਹੜਾ ਸ਼੍ਰੇਅ ਹੈ ਮੈਂ ਆਪਣੇ ਮਦਰ ਨੂੰ ਦਿੰਦਾ।
ਅਖੀਰ 'ਚ ਕੁਝ ਕਹਿਣਾ ਚਾਹੋਗੇ ਜਨਤਾ ਨੂੰ, ਆਪਣੇ ਵਿਊਵਰਸ ਨੂੰ ਕੁਝ ਕਹਿਣਾ ਚਾਹੋਗੇ?
ਵਿਊਅਰਸ ਨੂੰ ਬਸ ਇਹ, ਆਪਣੇ ਲਵਰਸ ਨੂੰ ਐਂਡ ਸਪੋਰਟਰਸ ਨੇ ਜਿਹੜੇ, ਸਾਰਿਆਂ ਨੂੰ ਮੈਂ ਬਸ ਇਹੀ ਕਹਿਣਾ ਚਾਹੁੰਦਾ, ਤੁਹਾਡੇ ਤੋਂ ਸਾਨੂੰ ਬੜੀ ਡੈਡੀਕੇਸ਼ਨ ਮਿਲ ਰਹੀ ਹੈ। ਅਸੀਂ ਚਾਹੁੰਦੇ ਹਾਂ ਤੁਹਾਡੇ ਸ਼ਹਿਰ ਦਾ ਨਾਮ, ਤੁਹਾਡੇ ਕੀ ਸਾਡਾ ਵੀ ਸ਼ਹਿਰ ਹੀ ਹੈ ਨਾ, ਕਿ ਆਪਾਂ ਆਪਣੇ ਸ਼ਹਿਰ ਦੇ ਨਾਮ ਨੂੰ ਕਾਫੀ ਦੂਰ, ਕਾਫੀ ਅੱਗੇ ਤੱਕ ਲੈ ਕੇ ਜਾਈਏ, ਹੈ ਨਾ। ਜਿਸ ਲਈ ਮੈਨੂੰ ਜੋ ਵੀ ਕਰਨਾ ਪਏਗਾ, ਹੈ ਨਾ, ਤਾਂ ਅਸੀਂ ਉਹ ਕਰ ਰਹੇ ਹਾਂ। ਅਸੀਂ ਮਤਲਬ ਆਪਣੇ ਆਪ ਨੂੰ ਪੂਰਾ ਉਹਦੇ ਵਿੱਚ ਪਾਇਆ ਹੋਇਆ ਅਤੇ ਤੁਸੀਂ ਸਾਨੂੰ ਇੰਨਾ ਪਿਆਰ ਦੇ ਰਹੇ ਹੋ, ਹੈ ਨਾ, ਸਾਡੇ ਇਸ ਗਾਣੇ ਨੂੰ ਵੀ ਪਿਆਰ ਦਿਓ, ਹੈ ਨਾ, ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਸ਼ੇਅਰ ਕਰੋ ਐਂਡ ਤਾਂ ਕਿ ਸਾਨੂੰ, ਕਿਉਂ ਕੀ ਹੁੰਦਾ ਕਿ ਤੁਹਾਡੇ ਲਾਈਕਿੰਗ ਨਾਲ, ਸ਼ੇਅਰਿੰਗ ਨਾਲ ਸਾਨੂੰ ਜਿਹੜਾ ਹੈ ਹੋਰ ਹੌਸਲਾ ਅਫਜ਼ਾਈ ਹੁੰਦਾ ਹੈ, ਜਿਸ ਤੋਂ ਕਿ ਬੰਦਾ ਹੋਰ ਜ਼ਿਆਦਾ ਵੀ ਜਿਹੜੀ ਹੈ ਮਿਹਨਤ ਉਹ ਕਰਦਾ ਹੈ।
ਹੌਸਲਾ। ਸੋ ਇਹ ਸੀਗੇ ਸਾਡੇ ਨਾਲ ਰਾਹੁਲ ਥਰੇਜਾ ਜੀ। ਇਹਨਾਂ ਦਾ ਤੁਸੀਂ ਫੇਸਬੁੱਕ ਚੈੱਕ ਕਰ ਸਕਦੇ ਹੋ, ਕੋਈ ਟੈਨਸ਼ਨ ਨਹੀਂ ਹੈ, ਮਸਤੀ 'ਚ ਮਸਤ ਹੈ। ਜਿਹੜੇ ਸਿੰਗਿੰਗ ਦੀ ਦੁਨੀਆ 'ਚ ਇਹਨਾਂ ਨੇ ਕਦਮ ਰੱਖਿਆ ਸੀਗਾ, ਉਹਨੂੰ ਪੂਰੇ ਤਰ੍ਹਾਂ ਤਰੀਕੇ ਨਾਲ ਸਮਰਪਿਤ ਹੈ। ਕਈ ਇਹਨਾਂ ਦੇ ਧਾਰਮਿਕ ਗਾਣੇ ਆ ਚੁੱਕੇ ਹੈ ਜਿਨ੍ਹਾਂ ਨੂੰ ਤੁਸੀਂ ਕਾਫੀ ਪਿਆਰ ਦਿੱਤਾ ਹੈ। ਇਹਨਾਂ ਦਾ ਨਵਾਂ Song ਜਿਹੜਾ ਹੈ ਉਹ ਆ ਰਿਹਾ ਹੈ Back to Back. ਮੈਂ ਚਾਹੁੰਦਾ ਕਿ ਤੁਸੀਂ ਉਸ ਗਾਣੇ ਨੂੰ ਸੁਣੋ ਸੁਣੋ ਤੇ ਤੁਸੀਂ ਦੱਸੋ ਕਿ ਇਹਨਾਂ ਨੂੰ ਹੋਰ ਕਿਆ ਕਰਨਾ ਚਾਹੀਦਾ ਹੈ ਜਾਂ ਇਹਨਾਂ ਦਾ ਗਾਣਾ ਕਿਹੋ ਜਿਹਾ ਲੱਗਿਆ ਹੈ। ਤੁਸੀਂ ਸ਼ੇਅਰ ਵੀ ਕਰੋ। ਆਪਣੇ ਸ਼ਹਿਰ ਦੇ ਵਿੱਚ ਜਦ ਕੋਈ ਬੰਦਾ ਸਟਰਗਲ ਕਰਦਾ ਹੈ, ਕਾਮਯਾਬ ਹੁੰਦਾ ਹੈ, ਜਿੱਦਾਂ ਮੈਂ ਮਿਸ ਪੂਜਾ ਦਾ ਨਾਮ ਵੀ ਲਿੱਤਾ ਹੈ, ਤਾਂ ਖੁਸ਼ੀ ਹੁੰਦੀ ਹੈ ਕਿ ਸਾਡੇ ਸ਼ਹਿਰ ਦਾ ਹੈਗਾ, ਠੀਕ ਹੈ, ਉਹਨੂੰ ਮਿਲਣਾ ਵੀ ਸੌਖਾ ਹੈ, ਠੀਕ ਹੈ ਨਾ, ਸਾਡੇ ਸ਼ਹਿਰ ਦਾ ਨਾਮ ਵੀ ਰੋਸ਼ਨ ਕਰਦਾ ਉਹ ਬੰਦਾ। ਅਤੇ ਮੈਂ ਇਹੀ ਚਾਹੁੰਦਾ ਕਿ ਤੁਸੀਂ ਇਹਨਾਂ ਦੇ ਗਾਣੇ ਨੂੰ ਵੱਧ ਤੋਂ ਵੱਧ ਪਿਆਰ ਦਿਓ, ਠੀਕ ਹੈ। ਜੇ ਇਹਨਾਂ 'ਚ ਕੋਈ ਕਮੀ ਤੁਹਾਨੂੰ ਲੱਗਦੀ ਹੈ ਕਿ ਰਾਹੁਲ ਜੀ ਤੁਸੀਂ ਇਹ ਕਰਨਾ ਚਾਹੀਦਾ ਤੁਹਾਨੂੰ, ਤਾਂ ਉਹ ਵੀ ਇਹਨਾਂ ਨੂੰ ਦੱਸੋ ਅਤੇ ਕਮੈਂਟ ਜ਼ਰੂਰ ਕਰੋ, ਜਿੰਨਾ ਹੋ ਸਕੇ ਸ਼ੇਅਰ ਕਰੋ। ਅਤੇ ਰਾਹੁਲ ਜੀ ਦੀ ਤੁਸੀਂ ਸਟੋਰੀ ਸੁਣੀ ਹੈ, ਅੱਗੇ ਵੀ ਅਸੀਂ ਇਹਨਾਂ ਦੇ ਨਾਲ ਪੋਡਕਾਸਟ ਕਰਦੇ ਰਵਾਂਗੇ। ਇਹਨਾਂ ਨੇ ਇੱਕਦਮ ਚੇਂਜ ਕੀਤਾ ਲਾਈਫ ਦਾ, ਕਿਉਂਕਿ ਧਾਰਮਿਕ ਗਾਣਿਆਂ ਤੋਂ ਬਾਅਦ ਇੱਕਦਮ ਤੁਹਾਡੇ ਲਈ ਸਪੈਸ਼ਲ ਇਹ ਨਵਾਂ ਟਰੈਕ ਲੈ ਕੇ ਆਏ ਆ Back to Back, ਅਤੇ ਤੁਹਾਡਾ ਪਿਆਰ ਦੇਣਾ ਉਸ ਟਰੈਕ ਨੂੰ ਬਣਦਾ ਹੈ। ਅਤੇ ਅਸੀਂ ਵੀ ਇਹੀ ਚਾਹਾਂਗੇ ਕਿ ਤੁਸੀਂ ਵੱਧ ਤੋਂ ਵੱਧ ਇਸ Song ਨੂੰ ਪਿਆਰ ਦਿਓ ਅਤੇ ਸ਼ੇਅਰ ਕਰੋ। ਧੰਨਵਾਦ।